SP ਦਲੇਰ ਸਿੰਘ ਕਿਸੇ ਖਾਸ ਖੂਫੀਆ ਮਿਸ਼ਨ ਤੇ ਕਿਸੇ ਵੱਡੇ ਅਪਰਾਧੀ ਨੂੰ ਪਕੜਨ ਲਈ, ਕਿਉਂਕਿ ਉਸ ਦੇ ਖਿਲਾਫ ਕਾਫੀ FIR ਸਨ, ਕੋਈ ਵੀ ਉਸ ਨੂੰ ਸਿੱਧਾ ਹੱਥ ਨਹੀਂ ਪਾ ਸਕਦਾ ਸੀ, ਤਾਂ ਉਸ ਦੀ ਖੂਫੀਆ ਜਾਣਕਾਰੀ ਲੈਣ ਦੇ ਲਈ ਪਿੰਡ ਦੇ ਵਿੱਚ ਆਪ ਚਲਾ ਜਾਂਦਾ ਹੈ, ਕਿਉਂਕਿ ਉਹ ਪਿੰਡ ਉਸ ਤੋਂ ਕੋਈ ਅਣਜਾਣ ਨਹੀਂ ਹੈ। ਉਹ ਉੱਥੇ ਬਹੁਤ ਲੰਬਾ ਸਮਾਂ ਰਹਿ ਚੁੱਕਿਆ ਹੈ, SP ਬਣਨ ਤੋਂ ਪਹਿਲਾਂ ਵੀ ਅਤੇ SP ਬਣਨ ਦੇ ਬਾਅਦ ਵੀ ਉੱਥੇ ਕਾਫੀ ਸਮਾਂ ਰਿਹਾ ਹੈ। ਇਹ ਉਹੀ ਪਿੰਡ ਹੈ ਜਿੱਥੇ ਉਸ ਦੀ ਸ਼ਾਦੀ ਹੋਈ ਸੀ ਅਤੇ ਜਿੱਥੇ ਉਸਨੇ ਆਪਣੀ ਜ਼ਿੰਦਗੀ ਦੇ ਤਕਰੀਬਨ 11 ਤੋਂ 12 ਸਾਲ ਗੁਜ਼ਾਰੇ ਹਨ। ਹਾਂਜੀ, SP ਸਾਹਿਬ ਜੋਗੀ ਦਾ ਭੇਸ ਧਾਰ ਲੈਂਦਾ ਹੈ ਵੀ ਤਾਂ ਕਿ ਕੋਈ ਉੱਥੋਂ ਦਾ ਉਸ ਨੂੰ ਪਛਾਣ ਨਾ ਸਕੇ। ਜੋਗੀ ਬਣ ਜਾਂਦਾ ਹੈ ਅਤੇ ਹੱਥ ਦੇ ਵਿੱਚ ਝੋਲਾ ਫੜ ਕੇ ਸਿੱਧਾ ਚਲਾ ਜਾਂਦਾ ਹੈ ਜੀ ਉਸ ਪਿੰਡ ਦੇ ਵਿੱਚ। ਨਾਲ ਵਾਲੇ ਕਾਂਸਟੇਬਲ ਵੀ ਜੋਗੀ ਬਣ ਕੇ ਸਿੱਧਾ ਅੱਡ ਅੱਡ ਹੋ ਜਾਂਦੇ ਹਨ। ਇੱਕ ਇੰਸਪੈਕਟਰ ਹੈ ਜੋ ਕਿ ਪਿੰਡ ਤੋਂ 5 ਕਿਲੋਮੀਟਰ ਦੂਰ ਨਹਿਰ ਤੇ ਪੂਰੀ ਫੋਰਸ ਲੈ ਕੇ ਖੜਾ ਹੈ ਵੀ ਜੇਕਰ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਇੱਕਦਮ ਉਹ ਆ ਜਾਏਗਾ। ਹਾਂਜੀ, ਜੋਗੀ ਜਿਹੜਾ ਹੈ SP ਸਿੱਧਾ ਜਾਂਦਾ ਹੈ ਜੀ ਪਿੰਡ ਦੇ ਚੌਂਕ ਤੇ। ਦੇਖਦਾ ਹੈ ਵੀ ਪਿੰਡ ਦੇ ਵਿੱਚ ਖਾਸੇ ਆਦਮੀ ਕੋਈ ਦਿਖਾਈ ਨਹੀਂ ਦੇ ਰਹੇ। ਪਿੰਡ ਦੇ ਵਿੱਚ ਪੁੱਛਤਾਛ ਕਰਦਾ ਹੈ, ਆਸ-ਪਾਸ ਦੇ ਲੋਕਾਂ ਨੂੰ ਪੁੱਛਦਾ ਹੈ, ਘਰਾਂ ਦੇ ਵਿੱਚ ਆਟਾ ਲੈਣ ਦੇ ਬਹਾਨੇ ਚਲਿਆ ਜਾਂਦਾ ਹੈ ਅਤੇ ਲੋਕਾਂ ਤੋਂ ਪੁੱਛਦਾ ਹੈ ਵੀ ਸਾਰੇ ਪਿੰਡ ਵਾਲੇ ਕਿੱਧਰ ਗਏ ਹਨ, ਤਾਂ ਉਸ ਨੂੰ ਪਤਾ ਲੱਗ ਜਾਂਦਾ ਹੈ ਵੀ ਅੱਜ ਪਿੰਡ ਦੇ ਵਿੱਚ ਵਿਆਹ ਹੋ ਰਿਹਾ ਹੈ। ਪਿੰਡ ਦੇ ਸਭ ਤੋਂ ਅਮੀਰ ਬੰਦੇ ਸਰਦਾਰ ਰਾਮ ਪ੍ਰਤਾਪ ਸਿੰਘ, ਉਹਨਾਂ ਦਾ ਵਿਆਹ ਹੋ ਰਿਹਾ ਹੈ। MLA ਦੇ ਉਮੀਦਵਾਰ ਹਨ, ਸਿਰਫ 25 ਤੋਂ 26 ਵੋਟਾਂ ਦੇ ਰਾਹੀਂ ਉਹ ਹਾਰੇ ਹਨ ਅਤੇ ਇਸ ਵਾਰ ਉਹਨਾਂ ਦੀ ਪੂਰੀ ਹਵਾ ਹੈ। ਆਉਣ ਵਾਲੇ ਚੋਣਾਂ ਦੇ ਵਿੱਚ ਸ਼ਾਇਦ ਰਾਮ ਪ੍ਰਤਾਪ ਜਿਹੜਾ ਹੈ ਅਗਲਾ MLA ਬਣ ਜਾਵੇਗਾ। ਚਲੋ ਜੀ, ਹੁਣ ਜਿਹੜਾ SP ਹੈ ਇੰਨਾ ਸੁਣਦੇ ਹੀ ਸੋਚ ਲੈਂਦਾ ਹੈ ਵੀ ਹੋਵੇ ਨਾ ਹੋਵੇ ਇਸ ਅਪਰਾਧ ਦੇ ਵਿੱਚ ਸ਼ਾਇਦ ਉਸ ਦਾ ਵੀ ਹੱਥ ਹੋ ਸਕਦਾ ਹੈ। ਬਿਨਾਂ ਰਾਜਨੀਤਿਕ ਆਗੂਆਂ ਦੇ ਕੋਈ ਵੀ ਵੱਡੇ ਅਪਰਾਧ ਨਹੀਂ ਹੁੰਦੇ। ਜੋ ਵੀ ਇਹ ਚਿੱਟੇ ਦਾ ਵਪਾਰ ਚੱਲ ਰਿਹਾ ਹੈ, ਇਸ ਦੀਆਂ ਤਾਰਾਂ ਉੱਥੇ ਜੁੜੀਆਂ ਹੋ ਸਕਦੀਆਂ ਹਨ। ਵਿਆਹ ਦਾ ਫੰਕਸ਼ਨ ਹੈ, ਹੋਵੇ ਨਾ ਹੋਵੇ ਉੱਥੇ ਵੀ ਕੋਈ ਨਾ ਕੋਈ ਨਸ਼ਾ ਚੱਲ ਰਿਹਾ ਹੋਵੇਗਾ, ਸ਼ਾਇਦ ਆਪਾਂ ਨੂੰ ਉੱਥੋਂ ਕੁਝ ਮਿਲ ਜਾਵੇ। ਚਲੋ ਜੀ, ਜੋਗੀ ਜਿਹੜਾ ਹੈ ਇਹ ਸੁਣ ਕੇ ਸਿੱਧਾ ਚਲਿਆ ਜਾਂਦਾ ਹੈ ਜੀ ਉਸ ਵਿਆਹ ਦੇ ਵਿੱਚ, ਜਿੱਥੇ ਉਹ ਸਾਰਾ ਟੈਂਟ ਲੱਗਿਆ ਹੈ ਅਤੇ ਵਧੀਆ ਵਿਆਹ ਵਾਲਾ ਮਾਹੌਲ ਹੈ, ਸਾਰਾ ਕੁਝ ਤਿਆਰ ਹੈ, ਕਿਉਂਕਿ ਉਹ ਵਿਆਹ ਹਿੰਦੂ ਤੌਰ ਤਰੀਕਿਆਂ ਨਾਲ ਹੋ ਰਿਹਾ ਸੀ। ਪੰਡਤ ਕੋਲ ਬੈਠਾ ਹੈ ਅਤੇ ਜਿਹੜੇ ਫੇਰੇ ਹੈ ਉਹ ਸ਼ੁਰੂ ਹੋਣ ਵਾਲੇ ਹਨ ਅਤੇ ਸਾਰੇ ਜਣੇ ਆਸ-ਪਾਸ ਮੰਡਪ ਦੇ ਇਕੱਠੇ ਹੋਏ ਹਨ ਅਤੇ ਉੱਥੇ ਹੀ ਉਹਨਾਂ ਦਾ ਵਿਆਹ ਹੋ ਰਿਹਾ ਹੈ। ਦੇਖਣ ਦੇ ਵਿੱਚ ਕਾਫੀ ਖੂਬਸੂਰਤ ਲੱਗ ਰਿਹਾ ਹੈ। ਹੁਣ ਸਾਰਾ ਕੁਝ ਦੇਖ ਕੇ SP ਸਾਹਿਬ ਨੂੰ ਆਪਣਾ ਵਿਆਹ ਯਾਦ ਆ ਜਾਂਦਾ ਹੈ। ਚਲੋ ਜੀ, ਹੁਣ ਵਿਆਹ ਦੇ ਵਿੱਚ ਉਹ ਖਾਣ ਦੇ ਬਹਾਨੇ ਇੱਧਰ ਉੱਧਰ ਚੱਲਣ ਲੱਗ ਜਾਂਦੇ ਹਨ ਅਤੇ ਦੇਖਦੇ ਹਨ ਵੀ ਕੋਈ ਚਿੱਟਾ ਤਾਂ ਨਹੀਂ ਵੇਚ ਰਿਹਾ ਜਾਂ ਫਿਰ ਇੱਥੇ ਕਿਸੇ ਤਰੀਕੇ ਦਾ ਨਸ਼ਾ ਤਾਂ ਨਹੀਂ ਹੋ ਰਿਹਾ। ਇੰਨੇ ਦੇ ਵਿੱਚ ਉਸ ਦੀ ਨਿਗਾਹ ਜੋ ਹੈ ਲਾੜੀ ਤੇ ਪੈਂਦੀ ਹੈ, ਦੇਖਦਾ ਰਹਿ ਜਾਂਦਾ ਹੈ, ਹੱਕਾ ਬੱਕਾ ਹੋ ਜਾਂਦਾ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਮੈਂ ਹੁਣ ਕੀ ਕਰਾਂ, ਕਿਉਂਕਿ ਇਹ ਲਾੜੀ ਜਿਹੜੀ ਹੈ ਕੋਈ ਹੋਰ ਨਹੀਂ, ਕੋਈ ਅਣਪਛਾਤੀ ਨਹੀਂ, ਬਲਕਿ ਉਸੇ ਦੀ ਹੀ ਪਤਨੀ ਹੈ ਜਿਸ ਤੋਂ ਉਸਨੇ ਤਲਾਕ ਵੀ ਨਹੀਂ ਲਿਆ ਅਤੇ ਹੁਣ ਉਹ ਦੂਜਾ ਵਿਆਹ ਕਰਨ ਜਾ ਰਹੀ ਹੈ, ਜਿਸ ਦੇ ਬਾਰੇ ਉਸ ਨੂੰ ਪਤਾ ਵੀ ਨਹੀਂ ਸੀ। ਜੇਕਰ ਅੱਜ ਜੋਗੀ ਬਣ ਕੇ ਇੱਥੇ ਨਾ ਆਂਦਾ ਤਾਂ ਸ਼ਾਇਦ ਉਸ ਦਾ ਵਿਆਹ ਜਿਹੜਾ ਹੈ ਹੋਣ ਤੋਂ ਬਾਅਦ ਉਸ ਨੂੰ ਪਤਾ ਲੱਗਣਾ ਸੀ। ਚਲੋ ਜੀ, ਹੁਣ ਜਦੋਂ ਦੇਖਦਾ ਹੈ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਹੁਣ ਫਿਰ ਕੀ ਕਰੇ, ਉੱਥੇ ਹੀ ਬੈਠ ਜਾਂਦਾ ਹੈ ਵਿਚਾਰਾ ਅਤੇ ਜ਼ਮੀਨ ਤੇ ਬੈਠ ਕੇ ਸਿਰ ਤੇ ਹੱਥ ਮਾਰਦਾ ਹੈ। ਉਸ ਨੂੰ ਆਪਣੇ ਵਿਆਹ ਵਾਲਾ ਦਿਨ ਯਾਦ ਆ ਜਾਂਦਾ ਹੈ, ਕਿਉਂਕਿ ਉਸ ਦਿਨ ਵੀ ਉਸ ਦੀ ਪਤਨੀ ਸਿਮਰਨ ਉਸੇ ਹੀ ਤਰ੍ਹਾਂ ਸੋਹਣੀ ਦਿਖ ਰਹੀ ਸੀ ਜਿਵੇਂ ਅੱਜ ਦਿਖ ਰਹੀ ਹੈ। ਦੇਖਦਾ ਰਹਿ ਗਿਆ ਸੀ, ਲੇਕਿਨ ਅੱਜ ਉਹ ਕਿਸੇ ਹੋਰ ਦੀ ਹੋਣ ਜਾ ਰਹੀ ਹੈ। ਉਹ ਇਕਲੌਤੀ ਔਰਤ ਸੀ ਜਿਸ ਨਾਲ ਉਸਨੇ ਕਦੇ ਵੀ ਪਿਆਰ ਕੀਤਾ ਸੀ ਅਤੇ ਅੱਜ ਉਹ ਉਸ ਦੀ ਨਹੀਂ ਹੋਣ ਵਾਲੀ, ਉਹ ਤਾਂ ਹੋਰ ਪਾਸੇ ਜਾ ਰਹੀ ਹੈ। ਫਿਰ ਜੋ SP ਸਾਹਿਬ ਕਰਦੇ ਹਨ, ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਹਾਂਜੀ ਦੋਸਤੋ, ਕੀ ਕਰਦੇ ਹੈ SP ਸਾਹਿਬ ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਅਤੇ ਕਿਉਂ ਉਹ ਪਤਨੀ ਜਿਹੜੀ ਹੈ ਬਿਨਾਂ ਤਲਾਕ ਦੇ ਉੱਥੇ ਬੈਠੀ ਹੈ, ਕੀ ਹੈ ਉਸ ਦੀ ਮਜਬੂਰੀ ਜਾਂ ਫਿਰ ਕੀ ਹੈ ਇਸ ਦੇ ਪਿੱਛੇ ਦੀ ਕਹਾਣੀ। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਤੁਸੀਂ ਦੇਖ ਰਹੇ ਹੋ ਜੀ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਲੁਧਿਆਣਾ ਦੇ ਕੋਲ ਇੱਕ ਛੋਟੇ ਜਿਹੇ ਪਿੰਡ ਦੀ, ਜਿੱਥੇ ਇੱਕ ਮੁੰਡਾ ਹੁੰਦਾ ਹੈ ਜਿਸ ਦਾ ਨਾਮ ਦਲੇਰ ਸਿੰਘ ਹੈ। ਦਲੇਰ ਸਿੰਘ ਬਚਪਨ ਤੋਂ ਹੀ ਸਪੋਰਟਸ ਵੱਲ ਖਿੱਚ ਪੈਦਾ ਕਰਨ ਵਾਲਾ ਹੈ। ਉਸ ਦਾ ਮੇਨ ਸਪੋਰਟਸ ਦੌੜ ਹੈ ਅਤੇ ਦੌੜ ਦੇ ਵਿੱਚ ਉਹ ਸਟੇਟ ਲੈਵਲ ਤੋਂ ਅੱਗੇ ਵੱਧ ਚੁੱਕਿਆ ਹੈ। ਨੈਸ਼ਨਲ ਦੀ ਤਿਆਰੀ ਕਰਦਾ ਹੈ ਅਤੇ ਨੈਸ਼ਨਲ ਦੇ ਵਿੱਚ ਉਸ ਦਾ ਸੁਪਨਾ ਹੈ ਵੀ ਕਿਸੇ ਤਰੀਕੇ ਆਪਣੇ ਪੰਜਾਬ ਦੇ ਨਾਮ ਦਾ ਇੱਕ ਗੋਲਡ ਮੈਡਲ ਜ਼ਰੂਰ ਲੈ ਕੇ ਆਉਣਾ ਹੈ, ਪੰਜਾਬ ਦਾ ਨਾਮ ਰੋਸ਼ਨ ਕਰਨਾ ਹੈ। ਹਾਂਜੀ, ਦਲੇਰ ਸਿੰਘ ਆਪਣੀ ਜਾਨ ਲਗਾ ਦਿੰਦਾ ਹੈ। ਭਾਰਤ ਦੇ ਵਿੱਚ ਉਹ ਗੋਲਡ ਮੈਡਲ ਲੈ ਕੇ ਅੱਗੇ ਓਲੰਪਿਕ ਦੇ ਵਿੱਚ ਜਾਣਾ ਚਾਹੁੰਦਾ ਸੀ, ਲੇਕਿਨ ਘਰ ਦੀਆਂ ਮਜਬੂਰੀਆਂ ਉਸ ਨੂੰ ਲੈ ਬੈਠਦੀਆਂ ਹਨ। ਹਾਂਜੀ, ਉਸ ਨੂੰ ਸਪੋਰਟਸ ਜਿਹੜਾ ਹੈ ਵਿਚਾਲੇ ਛੱਡਣਾ ਪੈ ਜਾਂਦਾ ਹੈ, ਕਿਉਂਕਿ ਉਸ ਦੇ ਪਿਤਾ ਨਹੀਂ ਹਨ। ਮਾਤਾ ਇੰਨੇ ਵੱਡੇ ਖਰਚੇ ਉਠਾ ਨਹੀਂ ਪਾਉਂਦੀ ਹੈ, ਸਰਕਾਰ ਵੀ ਕੋਈ ਖਾਸ scholarship ਉਸ ਨੂੰ ਦਿੰਦੀ ਨਹੀਂ ਹੈ, ਤਾਂ ਕਰਕੇ ਵਿਚਾਰਾ ਜਿਹੜਾ ਹੈ ਉੱਥੇ ਹੀ ਬੈਠ ਜਾਂਦਾ ਹੈ। ਲੇਕਿਨ ਉਸ ਦਾ ਕੋਚ ਜਿਹੜਾ ਹੈ ਉਸ ਨੂੰ ਵਾਰ-ਵਾਰ ਸਲਾਹ ਦਿੰਦਾ ਹੈ ਵੀ ਇਸ ਤਰ੍ਹਾਂ ਬੈਠਣ ਦੇ ਨਾਲ ਕੋਈ ਫਾਇਦਾ ਨਹੀਂ ਹੈ, ਤੈਨੂੰ ਅੱਗੇ ਹੋਰ ਜ਼ਿਆਦਾ ਤਿਆਰੀ ਕਰਨੀ ਚਾਹੀਦੀ ਹੈ। ਕੋਚ ਆਪਣੀ ਜੇਬ ਦੇ ਵਿੱਚੋਂ 2 ਲੱਖ ਰੁਪਏ ਜਿਹੜੇ ਹੈ ਜੇਬ ਖਰਚੀ ਦੇ ਲਈ ਹੁਣ ਦਲੇਰ ਸਿੰਘ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ, ਲੈ ਇਸ ਤੋਂ ਵੱਧ ਮੈਂ ਤੇਰੇ ਲਈ ਕੁਝ ਵੀ ਨਹੀਂ ਕਰ ਸਕਦਾ, ਆ ਚੱਕ, ਆਪਣੇ ਘਰ ਦੀ ਜ਼ਿੰਮੇਵਾਰੀਆਂ ਇਸ ਨਾਲ ਨਿਭਾ ਲੈ। ਮੈਂ ਤੈਨੂੰ ਲਿਖ ਕੇ ਦਿੰਨਾ ਹਾਂ, ਜੇਕਰ ਤੂੰ ਇਹ 3 ਮਹੀਨੇ ਮੈਨੂੰ ਦੇ ਦੇਵੇਂ ਤਾਂ ਮੈਂ ਤੈਨੂੰ ਮੈਡਲ ਪੱਕਾ ਲਿਆ ਕੇ ਦਿਖਾਵਾਂਗਾ, ਤੇਰੇ ਨਾਮ ਦਾ ਮੈਡਲ ਤੇਰੇ ਗਲੇ ਦੇ ਵਿੱਚ ਹੋਵੇਗਾ। ਤੂੰ ਉਸ ਦਿਨ ਮੈਨੂੰ ਕੀ ਯਾਦ ਰੱਖੇਂਗਾ ਵੀ ਕੋਚ ਸਾਹਿਬ ਨੇ ਇੰਨੀ ਵੱਡੀ ਮਦਦ ਕਰ ਦਿੱਤੀ ਸੀ, ਵੱਡਾ ਬੰਦਾ ਬਣ ਕੇ ਮੈਨੂੰ ਭੁੱਲ ਨਾ ਜਾਈਂ। ਦਲੇਰ ਸਿੰਘ ਜੱਫੀ ਪਾ ਲੈਂਦਾ ਹੈ, ਧੰਨਵਾਦ ਕਰਦਾ ਹੈ, ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ, ਤੁਸੀਂ ਮੇਰੀ ਓਨੀ ਮਦਦ ਕਰ ਰਹੇ ਹੋ ਜਿੰਨੀ ਕਿ ਸ਼ਾਇਦ ਮੇਰਾ ਸਗਾ ਪਿਓ ਵੀ ਜੇਕਰ ਹੁੰਦਾ ਤਾਂ ਨਹੀਂ ਕਰਨੀ ਸੀ। ਕੋਚ ਕਹਿੰਦਾ, ਕੋਈ ਗੱਲ ਨਹੀਂ ਭਲਿਆ ਮਾਨਸਾ, ਇਹ ਤਾਂ ਮੇਰਾ ਫਰਜ਼ ਹੈ, ਤੂੰ ਮੇਰਾ ਸਟੂਡੈਂਟ ਹੈ ਅਤੇ ਸਟੂਡੈਂਟ ਦੀ ਜ਼ਿੰਦਗੀ ਸਵਰ ਜਾਵੇ ਇਸ ਤੋਂ ਵੱਧ ਕੋਚ ਕੁਝ ਵੀ ਨਹੀਂ ਚਾਹੁੰਦਾ। ਚੱਲ ਤੂੰ ਕੀ ਯਾਦ ਰੱਖੇਂਗਾ, ਹੁਣ ਤੂੰ ਆਪਣੀ ਜ਼ਿੰਦਗੀ ਬਣਾ ਲੈ, ਦੇਖ ਮੈਂ ਤੇਰੀ ਜ਼ਿੰਦਗੀ ਬਣਾਉਣ ਲਈ ਤੇਰੇ ਤੋਂ ਵੱਧ ਕਾਹਲਾ ਹਾਂ, ਤੇਰੇ ਤੋਂ ਵੱਧ ਉਤਾਵਲਾ ਹਾਂ, ਬਸ ਤੂੰ ਹਿੰਮਤ ਨਾ ਹਾਰੀਂ, ਐਸੇ ਤਰ੍ਹਾਂ ਜ਼ੋਰ ਲਗਾਉਂਦਾ ਰਹਿ, ਆਪਣੀ ਪ੍ਰੈਕਟਿਸ ਵਧਾ ਦੇ, ਅਤੇ ਬਣ ਜਾ ਬੱਬਰ ਸ਼ੇਰ, ਪੰਜਾਬ ਦਾ ਨਾਮ ਰੋਸ਼ਨ ਕਰਕੇ ਆ। ਚਲੋ ਜੀ, ਹੁਣ ਦਲੇਰ ਸਿੰਘ ਪੂਰੀ ਜਾਨ ਲਗਾ ਦਿੰਦਾ ਹੈ। ਹੁਣ ਕਹਿੰਦਾ ਹੈ ਵੀ ਮੈਂ ਗੋਲਡ ਮੈਡਲ ਲਿਆ ਕੇ ਰਹਿਣਾ ਹੈ ਅਤੇ ਪੰਜਾਬ ਦੇ ਨਾਮ ਦੇ ਉੱਪਰ ਇੱਕ ਹੋਰ ਸਿਤਾਰਾ ਲਗਾ ਦਿਆਂਗੇ, ਪੰਜਾਬ ਦਾ ਦੂਜਾ ਮਿਲਖਾ ਸਿੰਘ ਬਣ ਕੇ ਦਿਖਾਣਾ ਹੈ। ਹਾਂਜੀ, ਦਲੇਰ ਪੂਰਾ ਜ਼ੋਰ ਲਗਾ ਦਿੰਦਾ ਹੈ ਅਤੇ ਗੋਲਡ ਮੈਡਲ ਤੋਂ ਸਿਰਫ 0.5 ਸੈਕਿੰਡ ਚੂਕ ਜਾਂਦਾ ਹੈ, ਨੰਬਰ 2 ਤੇ ਆ ਜਾਂਦਾ ਹੈ। ਲੇਕਿਨ ਨੰਬਰ 2 ਤੇ ਆਣਾ ਵੀ ਕੋਈ ਛੋਟੀ ਗੱਲ ਨਹੀਂ। ਪੂਰੇ ਭਾਰਤ ਦੇ ਵਿੱਚੋਂ ਸਾਰੀਆਂ ਸਟੇਟਾਂ ਚੋਂ ਮੁੰਡੇ ਆਏ ਹਨ ਅਤੇ ਉਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਸੀ। ਉਸ ਦੀ ਕਿਸਮਤ ਜਿਹੜੀ ਹੈ ਥੋੜਾ ਜਿਹਾ ਚੂਕ ਜਾਂਦੀ ਹੈ, ਲੇਕਿਨ ਸਿਲਵਰ ਮੈਡਲ ਉਸ ਨੂੰ ਮਿਲ ਜਾਂਦਾ ਹੈ। ਹਾਂਜੀ ਦੋਸਤੋ, ਸਰਕਾਰ ਦੇ ਵੱਲੋਂ ਉਸ ਨੂੰ ਇਨਾਮ ਵਜੋਂ 5 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਂਦੀ ਹੈ ਅਤੇ ਉਸ ਦੇ ਵਿੱਚੋਂ 2 ਲੱਖ ਦਾ ਜਿਹੜਾ ਕਰਜ਼ ਹੈ, ਜੋ ਕਿ ਕੋਚ ਨੇ ਉਸ ਨੂੰ ਦਿਆ ਸੀ, ਵਾਪਸ ਦੇਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਕੋਚ ਕਹਿ ਦਿੰਦਾ ਹੈ, ਹਾਲੇ ਮੈਨੂੰ ਲੋੜ ਨਹੀਂ, ਮੇਰੇ ਕੋਲ ਬਹੁਤ ਜ਼ਮੀਨ ਹੈ, ਸਰਕਾਰੀ ਪੈਸਾ ਹੈ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ। ਚੱਲ ਜੇਕਰ ਤੂੰ ਫਿਰ ਵੀ ਕਹਿਣਾ ਹੈ ਤਾਂ ਕੋਈ ਗੱਲ ਨਹੀਂ, 1 ਲੱਖ ਰੁਪਇਆ ਤੂੰ ਮੈਨੂੰ ਵਾਪਸ ਦੇ ਦੇ, ਬਾਕੀ 1 ਲੱਖ ਮੈਂ ਤੇਰੇ ਤੋਂ ਕਦੇ ਫਿਰ ਲੈ ਲਾਂਗਾ, ਤੂੰ ਨਾ ਤਾਂ ਨਹੀਂ ਕਰਦਾ। ਅੱਗੋਂ ਦਲੇਰ ਕਹਿੰਦਾ ਹੈ ਵੀ ਤੁਸੀਂ ਭਾਵੇਂ 5 ਦੇ 5 ਰੱਖ ਲਓ, ਮੇਰੇ ਵੱਲੋਂ ਕਾਹਦੀ ਨਾ ਹੈ, ਇਹ ਤਾਂ ਤੁਹਾਡਾ ਪੈਸਾ ਹੈ, ਮੈਂ ਤਾਂ ਛੱਡ ਚੱਲਿਆ ਸਾਂ। ਹਾਂਜੀ, ਹੁਣ ਕੋਚ ਕਹਿੰਦਾ ਹੈ ਵੀ ਦੱਸ ਚੱਲ ਅੱਗੇ ਵਧਣਾ ਹੈ ਕਿ ਨੌਕਰੀ ਕਰਨੀ ਹੈ? ਤਾਂ ਦਲੇਰ ਕਹਿੰਦਾ ਹੈ, ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਟਾਈਮ ਮੈਂ ਲੋਕਾਂ ਦੇ ਸਹਾਰਿਆਂ ਤੇ ਬੈਠਾ ਰਹਾਂਗਾ। ਹੁਣ ਮਾਤਾ ਵੀ ਮੇਰੀ ਬਜ਼ੁਰਗ ਹੋ ਗਈ ਹੈ, ਵਿਚਾਰੀ ਨੇ ਮੈਨੂੰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਪੜ੍ਹਾਇਆ ਹੈ, ਹੁਣ ਮੇਰੀ ਉਮਰ ਹੈ ਮੈਂ ਕੁਝ ਇਹਨਾਂ ਨੂੰ ਬਣ ਕੇ ਦਿਖਾਵਾਂ। ਤਾਂ ਉਹ ਕਹਿੰਦਾ, ਦੱਸ ਫਿਰ, ਕੋਈ ਗੱਲ ਨਹੀਂ, ਜੇਕਰ ਛੋਟੀ ਮੋਟੀ ਨੌਕਰੀ ਚਾਹੀਦੀ ਹੈ ਤਾਂ ਭਾਵੇਂ ਹੁਣੇ ਲੈ ਲੈ, ਸਪੋਰਟਸ ਕੋਟੇ ਦੇ ਰਾਹੀਂ ਤੈਨੂੰ ਮੈਂ ਸਿਫਾਰਿਸ਼ ਲਗਾ ਕੇ ਦਵਾ ਦਿਆਂਗਾ, ਲੇਕਿਨ ਜੇਕਰ ਤੈਨੂੰ ਸੱਚਮੁੱਚ ਕੁਝ ਕਰਨਾ ਹੈ ਤਾਂ ਇੱਕ ਸਾਲ ਹੋਰ ਆਪਣੀ ਜ਼ਿੰਦਗੀ ਦਾ ਲਗਾ ਦੇ ਅਤੇ ਪੜ੍ਹਾਈ ਕਰਨ ਲੱਗ ਜਾ। ਸਪੋਰਟਸ ਦਾ ਕੋਟਾ ਤੇਰੇ ਕੋਲ ਹੈ ਅਤੇ ਉਸ ਦੇ ਰਾਹੀਂ ਘੱਟ ਨੰਬਰਾਂ ਦੇ ਨਾਲ ਤੇਰਾ ਸਿਲੈਕਸ਼ਨ ਬੜੀ ਵੱਡੀ ਨੌਕਰੀ ਤੇ ਹੋ ਜਾਵੇਗਾ। ਹਾਂਜੀ, ਦਲੇਰ ਸਿੰਘ ਆਪਣੀ ਜਾਨ ਲਗਾ ਦਿੰਦਾ ਹੈ ਅਤੇ ਇੱਕ ਸਾਲ ਦੇ ਅੰਦਰ ਹੀ ਵੱਡਾ ਪੇਪਰ ਕਰੈਕ ਕਰ ਦਿੰਦਾ ਹੈ UPSC ਦਾ ਅਤੇ SP ਬਣ ਕੇ ਨਿਖਰ ਆਉਂਦਾ ਹੈ। ਹਾਂਜੀ, ਹੁਣ ਉਸ ਦੀ ਮਿਹਨਤ ਰੰਗ ਦਿਖਾਈ ਸੀ। ਪੜ੍ਹਨ ਦੇ ਵਿੱਚ ਕਾਫੀ ਹੁਸ਼ਿਆਰ ਹੈ ਦਲੇਰ ਸਿੰਘ ਅਤੇ ਕੱਦ ਕਾਠ ਉਸ ਦਾ ਬਹੁਤ ਵਧੀਆ ਹੈ। ਟ੍ਰੇਨਿੰਗ ਬਹੁਤ ਆਸਾਨੀ ਦੇ ਨਾਲ ਕਰ ਲੈਂਦਾ ਹੈ, ਕਿਉਂਕਿ ਉਹ ਟ੍ਰੇਨਿੰਗ ਉਸ ਦੇ ਸਾਹਮਣੇ ਕੁਝ ਵੀ ਨਹੀਂ ਸੀ, ਜੋ ਉਸਨੇ ਇੰਨੇ ਸਾਲ ਆਪਣੇ ਸਰੀਰ ਤੇ ਕਾਫੀ ਹੱਡ ਤੋੜ ਮਿਹਨਤ ਕੀਤੀ ਹੈ ਅਤੇ ਆਪਣੇ ਸਰੀਰ ਨੂੰ ਸੋਨੇ ਵਰਗਾ ਨਿਖਾਰਿਆ ਹੈ। ਹਾਂਜੀ, ਦਲੇਰ ਜਿਹੜਾ ਹੈ ਹੁਣ SP ਦਲੇਰ ਬਣ ਚੁੱਕਿਆ ਹੈ। ਪਿੰਡ ਦੇ ਵਿੱਚ ਢੋਲ ਧਮਾਕਿਆਂ ਦੇ ਨਾਲ ਉਸ ਦਾ ਸਵਾਗਤ ਕੀਤਾ ਜਾਂਦਾ ਹੈ। ਦਲੇਰ ਦਾ ਵਿਆਹ ਉਸਦੇ SP ਬਣਨ ਤੋਂ ਇੱਕ ਸਾਲ ਪਹਿਲਾਂ, ਜਦੋਂ ਉਸਨੇ ਗੋਲਡ ਲਿਆਂਦਾ ਸੀ, ਉਸ ਸਮੇਂ ਹੋ ਗਿਆ ਸੀ ਅਤੇ ਉਸ ਸਮੇਂ ਉਸਦੀ ਪਤਨੀ ਜਿਹੜੀ ਹੈ ਉਹ ਵੀ ਬਹੁਤ ਪ੍ਰਾਊਡ ਕਰਦੀ ਹੈ ਵੀ ਮੇਰਾ ਪਤੀ ਹੁਣ SP ਬਣ ਗਿਆ ਹੈ ਅਤੇ ਵਧੀਆ ਸਾਰਿਆਂ ਨਾਲ ਗੁਣ ਗਾਉਂਦੀ ਹੈ ਵੀ ਮੇਰਾ ਪਤੀ ਹੁਣ SP ਹੈ, ਮੈਂ ਵੀ ਹੁਣ ਪੂਰੇ ਰੋਹਬ ਵਾਲੀ ਹਾਂ, ਮਾਮੂਲੀ ਜਿਹੜੀ ਹੈ ਔਰਤ ਨਹੀਂ ਰਹੀ, ਮੈਂ SP ਦੀ ਘਰ ਵਾਲੀ ਹਾਂ। ਸਿਮਰਨ ਦੀ ਇਹ ਗੱਲਾਂ ਸੁਣ ਕੇ ਸਹੇਲੀਆਂ ਹੱਸ ਪੈਂਦੀਆਂ ਸਨ ਅਤੇ ਸਾਰੀਆਂ ਉਸ ਦੀ ਵਾਹ ਵਾਹ ਕਰਦੀਆਂ ਵੀ ਚਲੋ ਕੋਈ ਗੱਲ ਨਹੀਂ, ਤੇਰੀ ਜ਼ਿੰਦਗੀ ਸਵਰ ਗਈ ਹੈ, ਤੂੰ ਵੀ ਬਹੁਤ ਗਰੀਬੀ ਦੇ ਵਿੱਚ ਦਿਨ ਕੱਟੇ ਹਨ, ਅੱਜ ਤੋਂ ਤੇਰਾ ਵੀ ਜਿਹੜਾ ਹੈ ਜੀਣਾ ਸੌਖਾ ਹੋ ਜਾਵੇਗਾ, ਗਰੀਬੀ ਦੇ ਦਿਨ ਚਲੇ ਗਏ ਹਨ, ਹੁਣ ਤਾਂ ਅੱਗੇ ਵਧਾਈਆਂ ਹੀ ਵਧਾਈਆਂ ਹਨ, ਚੰਗਾਈਆਂ ਹੀ ਚੰਗਿਆਈਆਂ ਹਨ, ਵਧੀਆ ਚੰਗੀ ਕੋਠੀਆਂ ਦੇ ਵਿੱਚ ਰਹੀਓ। ਹਾਂਜੀ, ਸਰਕਾਰੀ ਬੰਗਲੇ ਦੇ ਵਿੱਚ ਦੋਵੇਂ ਜਿਹੜੇ ਰਹਿਣ ਲੱਗ ਜਾਂਦੇ ਹਨ, ਮਾਤਾ ਨੂੰ ਉੱਥੇ ਲੈ ਕੇ ਚਲੇ ਜਾਂਦੇ ਹਨ, ਆਪਣੇ ਪਿੰਡ ਨੂੰ ਤਕਰੀਬਨ ਭੁੱਲ ਹੀ ਜਾਂਦੇ ਹਨ, ਸਿਰਫ ਵਾਰ ਤਿਉਹਾਰਾਂ ਤੇ ਉੱਥੇ ਆਉਂਦੇ ਹਨ। ਪਿੰਡ ਵਾਲੇ ਇਸ ਦਾ ਰੋਸ ਵੀ ਕਰਦੇ ਹਨ, ਲੇਕਿਨ ਜਦੋਂ ਬਿਜੀ ਹੋ ਜਾਂਦਾ ਹੈ ਬੰਦਾ ਤਾਂ ਆਪਣੀ ਜ਼ਮੀਨ ਜਿਹੜੀ ਹੈ ਥੋੜੀ ਬਹੁਤ ਭੁੱਲਣ ਲੱਗ ਜਾਂਦਾ ਹੈ। ਹਾਂਜੀ, SP ਬਣਨ ਤੋਂ ਬਾਅਦ ਬਹੁਤ ਜ਼ਿਆਦਾ ਮਸਰੂਫ ਰਹਿਣ ਲੱਗ ਜਾਂਦਾ ਹੈ। ਕਈ ਕਈ ਦਿਨ ਘਰ ਤੋਂ ਬਾਹਰ ਰਹਿਣਾ ਅਤੇ ਕਈ ਕਈ ਵਾਰ ਤਾਂ ਦਿੱਲੀ ਚਲਾ ਜਾਣਾ ਅਤੇ 3-4 ਮਹੀਨੇ ਵਾਪਸ ਨਹੀਂ ਆਣਾ। ਬਿਨਾਂ ਦੱਸੇ ਕਈ ਵਾਰ ਰਾਤ ਦੇ 2-2 3-3 ਵੱਜ ਜਾਂਦੇ ਅਤੇ ਬਾਅਦ ਦੇ ਵਿੱਚ ਦਲੇਰ ਜਿਹੜਾ ਹੈ ਘਰ ਵੜਦਾ ਸੀ। ਪਤਨੀ ਦੇ ਨਾਲ ਉਸ ਦੀ ਕਾਫੀ ਤੂ ਤੂ ਮੈਂ ਮੈਂ ਹੋ ਜਾਣੀ, ਲੇਕਿਨ ਵਿਚਾਰੇ ਦੀ ਜ਼ਿੰਦਗੀ ਐਸੇ ਤਰ੍ਹਾਂ ਬੀਤ ਰਹੀ ਸੀ, ਕਿਉਂਕਿ ਦਲੇਰ ਜਿਹੜਾ ਹੈ ਬਾਕੀਆਂ ਵਾਂਗ ਸਿਰਫ ਕਾਗਜ਼ੀ ਕੰਮ ਨਹੀਂ ਕਰਦਾ ਸੀ। ਉਸ ਦਾ ਯਕੀਨ ਸੀ ਵੀ ਜੇਕਰ ਰੱਬ ਨੇ ਮੈਨੂੰ ਆਹ ਦਾਤ ਬਖਸ਼ੀ ਹੈ, ਇਹ ਨੌਕਰੀ ਬਖਸ਼ੀ ਹੈ, ਤਾਂ ਮੈਨੂੰ ਲੋਕਾਂ ਦੀ ਭਲਾਈ ਜ਼ਿਆਦਾ ਕਰਨੀ ਚਾਹੀਦੀ ਹੈ। ਮੇਰੀ ਹੋਰ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਲੋਕਾਂ ਦੀ ਭਲਾਈ ਕਰਾਂ, ਲੋਕਾਂ ਦੇ ਕੰਮ ਕਰਾਂ। ਜੇਕਰ ਮੈਂ ਆਪਦੇ ਜੋਗੀ ਸਾਰਾ ਕੁਝ ਰਿਜ਼ਰਵ ਰੱਖ ਲਿਆ, ਸਾਰਾ ਸਮਾਂ ਮੈਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਦੇ ਦਿੱਤਾ, ਤਾਂ ਲੋਕਾਂ ਦਾ ਵਿਚਾਰਿਆਂ ਦਾ ਬਣਨਾ ਕੀ ਹੈ? ਪਹਿਲਾਂ ਹੀ ਸਰਕਾਰ ਉਹਨਾਂ ਦੀ ਸੁਣਦੀ ਨਹੀਂ ਹੈ, ਜੇਕਰ ਮੇਰੇ ਵਰਗੇ ਅਫਸਰ ਵੀ ਉਹਨਾਂ ਦੀ ਨਾ ਸੁਣਨਗੇ ਤਾਂ ਫਿਰ ਸੁਣੇਗਾ ਕੌਣ? ਦਲੇਰ ਜਿਹੜਾ ਹੈ ਆਪਣੇ ਖੂਫੀਆ ਮਿਸ਼ਨਾਂ ਤੇ ਜਾਂਦਾ, ਸਰਕਾਰ ਵੀ ਉਸ ਨੂੰ ਉੱਥੇ ਭੇਜਦੀ ਜਿੱਥੇ ਕੰਮ ਬਿਲਕੁਲ ਅੜਿਆ ਹੁੰਦਾ ਅਤੇ ਦਲੇਰ ਆਪਣੀ ਦਲੇਰੀ ਦੇ ਨਾਲ ਵੱਡੇ ਵੱਡੇ ਮਿਸ਼ਨ ਹੱਲ ਕਰ ਦਿੰਦਾ। ਲੇਕਿਨ ਇਹਨਾਂ ਸਭ ਦੇ ਵਿਚਕਾਰ ਉਸ ਦਾ ਪਰਿਵਾਰ ਉਸ ਤੋਂ ਪਿੱਛੇ ਛੁੱਟ ਜਾਂਦਾ ਹੈ। ਪਤਨੀ ਉਸ ਤੋਂ ਰੁੱਸ ਕੇ ਪਿੰਡ ਚਲੀ ਜਾਂਦੀ ਹੈ। ਹਾਂਜੀ, ਦਲੇਰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ ਲੇਕਿਨ ਉਸ ਤੋਂ ਮਨਾਇਆ ਨਹੀਂ ਜਾਂਦਾ। ਪਤਨੀ ਕਿਉਂਕਿ ਕਾਫੀ ਗਰੀਬ ਪਰਿਵਾਰ ਦੀ ਸੀ, ਰੁੱਸ ਕੇ ਘਰ ਤਾਂ ਚਲੀ ਜਾਂਦੀ ਹੈ, ਲੇਕਿਨ ਘਰੇ ਜਾਣ ਤੋਂ ਬਾਅਦ ਉਸਦੇ ਬਹੁਤ ਮਾੜੇ ਹਾਲਾਤ ਹੋ ਜਾਂਦੇ ਹਨ। ਹਾਂਜੀ, ਜਦੋਂ ਦਲੇਰ ਜਿਹੜਾ ਹੈ ਇੱਕ ਦਿਨ ਆਪਣੀ ਐਸੇ ਤਰ੍ਹਾਂ ਡਿਊਟੀ ਨਿਭਾ ਰਿਹਾ ਸੀ, ਇੱਕ ਵੱਡੀ ਮੱਛੀ ਦੇ ਸ਼ਿਕਾਰ ਦੇ ਵਿੱਚ ਸੀ। ਉਹ ਇੱਕ ਚਿੱਟੇ ਦੇ ਵੱਡੇ ਵਪਾਰੀ ਨੂੰ ਲੱਭਣਾ ਚਾਹੁੰਦਾ ਸੀ ਵੀ ਇਸ ਚਿੱਟੇ ਦੇ ਜਾਲ ਦੇ ਵਿੱਚ ਕੌਣ ਹੈ, ਕੌਣ ਵੇਚ ਰਿਹਾ ਹੈ ਇਲਾਕੇ ਦੇ ਵਿੱਚ ਇੰਨਾ ਜ਼ਿਆਦਾ ਚਿੱਟਾ, ਕਿਉਂਕਿ ਛੋਟੇ-ਛੋਟੇ ਖਿਡਾਰੀ ਉਸਨੇ ਬਹੁਤ ਫੜ ਲਏ ਹਨ, ਲੇਕਿਨ ਫਿਰ ਵੀ ਜਿਹੜਾ ਵਪਾਰ ਹੈ ਬੰਦ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਂ ਕਰਕੇ ਉਹ ਇੱਕ ਵੱਡੀ ਮੱਛੀ ਫੜਨ ਦੇ ਫਿਰਾਕ ਸੀ, ਜਿਸ ਨੂੰ ਫੜ ਕੇ ਸ਼ਾਇਦ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਵੱਡਾ ਕਾਰੋਬਾਰ ਹੈ ਇਸ ਨੂੰ ਠੱਲ ਪਾਈ ਜਾ ਸਕਦੀ ਹੈ। ਉਸ ਨੂੰ ਸੂਹ ਮਿਲਦੀ ਹੈ ਵੀ ਫਲਾਣੇ ਪਿੰਡ ਦੇ ਵਿੱਚ ਇਹ ਇੱਕ ਵੱਡਾ ਵਪਾਰੀ ਹੈ ਜੋ ਕਿ ਰਹਿੰਦਾ ਹੈ, ਲੇਕਿਨ ਨਾਮ ਕਿਸੇ ਨੂੰ ਨਹੀਂ ਪਤਾ ਵੀ ਕੌਣ ਹੈ। ਸਾਰੇ ਕੋਡ ਵਰਡ ਦੇ ਨਾਲ ਗੱਲ ਕਰਦੇ ਹਨ ਅਤੇ ਹੋਵੇ ਨਾ ਹੋਵੇ ਉੱਥੋਂ ਦਾ ਜਿਹੜਾ ਸਰਦਾਰ ਹੈ MLA, ਅਤੇ ਹੋਵੇ ਨਾ ਹੋਵੇ ਉੱਥੋਂ ਦਾ ਜਿਹੜਾ ਸਰਦਾਰ ਹੈ ਜਿਹੜਾ ਕਿ MLA ਬਣਨ ਦੇ ਲਈ ਕਈ ਵਾਰ ਫਾਰਮ ਭਰਦਾ ਹੈ, ਉਸ ਦੇ ਪੂਰੇ ਲਿੰਕ ਲੱਗਦੇ ਹਨ, ਸ਼ਾਇਦ ਉਹੀ ਜਿਹੜਾ ਇਸ ਦੇ ਵਿੱਚ ਸ਼ਾਮਲ ਹੋਵੇ। ਬਾਕੀ ਪੁਲਿਸ ਵਾਲੇ ਉਸ ਦੀ ਤਫਤੀਸ਼ ਕਰਨ ਤੋਂ ਡਰਦੇ ਹਨ ਕਿਉਂਕਿ ਬਹੁਤ ਵੱਡਾ ਬੰਦਾ ਹੈ। ਜੇਕਰ SP ਸਾਹਿਬ ਤੁਸੀਂ ਕੁਝ ਕਰਨਾ ਚਾਹੋ ਤਾਂ ਕਰ ਸਕਦੇ ਹੋ। ਆਪਣੇ ਸਾਥੀਆਂ ਦੀ ਇਹ ਗੱਲ ਸੁਣ ਕੇ ਜਿਹੜਾ SP ਹੈ ਦਲੇਰ ਸਿੰਘ, ਉਹ ਸੋਚਦਾ ਹੈ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕੁਝ ਕਰਨਾ ਚਾਹੀਦਾ ਹੈ। ਜੋਗੀ ਦਾ ਭੇਸ ਧਾਰਦਾ ਹੈ ਅਤੇ ਚਲਾ ਜਾਂਦਾ ਹੈ ਉਸੇ ਪਿੰਡ ਦੇ ਵਿੱਚ। ਉਹ ਪਿੰਡ ਉਹੀ ਹੈ ਜਿਸ ਦੇ ਵਿੱਚ ਉਸਨੇ ਆਪਣੀ ਤਿਆਰੀ ਕੀਤੀ ਅਤੇ ਜਿਸ ਦੇ ਵਿੱਚ ਉਸ ਦਾ ਵਿਆਹ ਹੋਇਆ ਅਤੇ ਆਪਣੀ ਜ਼ਿੰਦਗੀ ਦੇ ਕਈ ਸਾਲ ਬਿਤਾਏ। ਜਿਵੇਂ ਕਿ ਆਪਾਂ video ਦੇ ਸ਼ੁਰੂ ਵਿੱਚ ਦੱਸਿਆ, ਉਹੀ ਕਹਾਣੀ ਹੁੰਦੀ ਹੈ। ਉੱਥੇ ਉਸ ਦੀ ਪਤਨੀ ਦਾ ਵਿਆਹ ਹੋ ਰਿਹਾ ਸੀ। ਦੇਖ ਕੇ ਦੰਗ ਰਹਿ ਜਾਂਦਾ ਹੈ ਅਤੇ ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆਉਣ ਲੱਗ ਜਾਂਦੇ ਹਨ ਵੀ ਕਿਸ ਤਰ੍ਹਾਂ ਉਸ ਦਾ ਆਪਣਾ ਵਿਆਹ ਵੀ ਐਸੇ ਤਰ੍ਹਾਂ ਹੋਇਆ ਸੀ ਅਤੇ ਹੁਣ ਜਿਹੜਾ ਹੈ ਸਿਮਰਨ ਕਿਸੇ ਹੋਰ ਦੀ ਹੋਣ ਲੱਗੀ ਹੈ। ਹਾਂਜੀ, ਸਿੱਧਾ ਪਹੁੰਚ ਜਾਂਦਾ ਹੈ ਜੀ ਮੰਡਪ ਦੇ ਕੋਲ, ਦੂਰ ਬੈਠ ਜਾਂਦਾ ਹੈ ਅਤੇ ਸਾਰਾ ਨਜ਼ਾਰਾ ਜਿਹੜਾ ਹੈ ਦੂਰੋਂ ਵੇਖਣ ਲੱਗ ਜਾਂਦਾ ਹੈ।
ਰੱਬ ਤੋਂ ਅਰਦਾਸ ਕਰਦਾ ਹੈ ਵੀ ਰੱਬਾ, ਜੇਕਰ ਤੂੰ ਹੈ ਤਾਂ ਹੁਣੇ ਹੀ ਹੈ ਅਤੇ ਜੇਕਰ ਤੂੰ ਸੱਚਮੁੱਚ ਹੈ ਤਾਂ ਇਸ ਵਿਆਹ ਨੂੰ ਹੋਣ ਤੋਂ ਥੋੜੇ ਸਮੇਂ ਲਈ ਰੋਕ ਲੈ, ਬਾਅਦ ਦੇ ਵਿੱਚ ਮੈਂ ਦੇਖ ਲਾਂਗਾ। ਹਾਂਜੀ, ਰੱਬ ਉਸ ਦੀ ਅਰਦਾਸ ਸੁਣਦਾ ਹੈ। ਬੱਦਲਬਾਈ ਦਾ ਮੌਸਮ ਤਾਂ ਪਹਿਲਾਂ ਵੀ ਸੀ, ਤਾਂ ਇੱਕਦਮ ਬਰਸਾਤ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇਜ਼ ਬਿਜਲੀ ਕੜਕਦੀ ਹੈ ਅਤੇ ਉੱਥੇ ਸਾਰੇ ਇੱਧਰ ਉੱਧਰ ਤਿੱਤਰ ਬਿੱਤਰ ਹੋ ਜਾਂਦੇ ਹਨ ਅਤੇ ਸਾਰੇ ਸ਼ੈੱਡ ਥੱਲੇ ਚਲੇ ਜਾਂਦੇ ਹਨ, ਜੋ ਕਿ ਉਸ ਜਗ੍ਹਾ ਦੇ ਸਾਈਡਾਂ ਤੇ ਲੱਗਿਆ ਸੀ। ਵਿਚਾਲੋਂ ਸਾਰੇ ਜਿਹੜੇ ਹੈ ਸਾਥ ਛੱਡ ਜਾਂਦੇ ਹਨ। ਸਿਰਫ ਮੰਡਪ ਦੇ ਉੱਪਰ ਜੋ ਛੋਟਾ ਜਿਹਾ ਛਤਰੀ ਲੱਗੀ ਸੀ, ਜੋ ਕਿ ਮੀਂਹ ਨੂੰ ਰੋਕ ਰਹੀ ਸੀ, ਉੱਥੇ ਲੋਕ ਇਕੱਠੇ ਹਨ ਅਤੇ ਜੋਗੀ ਜਿਹੜਾ ਹੈ ਬਹਾਨਾ ਲਗਾ ਕੇ ਪਹੁੰਚ ਜਾਂਦਾ ਹੈ ਜੀ ਸਿੱਧਾ ਲਾੜੀ ਦੇ ਕੋਲ ਅਤੇ ਸਿਮਰਨ ਦੇ ਹੱਥ ਤੇ ਹੱਥ ਰੱਖ ਕੇ ਕਹਿੰਦਾ ਹੈ, ਇਹ ਮੈਂ ਹਾਂ ਦਲੇਰ ਸਿੰਘ। ਸਿਮਰਨ ਦੀ ਅੱਖਾਂ ਦੇ ਵਿੱਚੋਂ ਹੰਝੂ ਵਹਿ ਜਾਂਦੇ ਹਨ। ਪਿੱਛੇ ਮੁੜ ਕੇ ਦੇਖਦੀ ਹੈ ਅਤੇ ਦਲੇਰ ਸਿੰਘ ਜੋਗੀ ਦੇ ਰੂਪ ਦੇ ਵਿੱਚ ਹੈ, ਆਵਾਜ਼ ਪਛਾਣ ਜਾਂਦੀ ਹੈ ਅਤੇ ਕਹਿੰਦੀ ਹੈ, ਮੈਂ ਤੇਰਾ ਕਿੰਨਾ ਇੰਤਜ਼ਾਰ ਕੀਤਾ, ਤੂੰ ਹੁਣ ਕਿਉਂ ਆਇਆ ਹੈ? ਹੁਣ ਤਾਂ ਮੇਰੀ ਮਜਬੂਰੀ ਮੇਰੇ ਰੋਗ ਵਾਂਗੂ ਬਣ ਗਈ ਹੈ, ਮੇਰਾ ਅੱਜ ਵਿਆਹ ਹੋਣ ਲੱਗਿਆ ਹੈ, ਕਿਉਂ ਇੱਥੇ ਆਇਆ ਹੈ? ਚਲਾ ਜਾ, ਤੈਨੂੰ ਇੱਥੇ ਆਉਣ ਦੀ ਕੋਈ ਵੀ ਲੋੜ ਨਹੀਂ ਸੀ। ਜੇਕਰ ਤੂੰ ਇੰਨੇ ਸਾਲ ਮੇਰੇ ਤੋਂ ਦੂਰ ਰਿਹਾ, ਹੁਣ ਤੂੰ ਕੀ ਲੈਣ ਆਇਆ ਹੈ? ਦੇਖ, ਮੇਰਾ ਦੂਜਾ ਵਿਆਹ ਹੋ ਰਿਹਾ ਹੈ ਅਤੇ ਮੈਂ ਐਸੇ ਦੇ ਵਿੱਚ ਸ਼ਾਇਦ ਮੇਰੀ ਨੀਤੀ ਰੱਖੀ ਹੈ। ਮੈਂ ਖੁਸ਼ ਤਾਂ ਤੈਨੂੰ ਕਿਵੇਂ ਕਵਾਂ ਮੈਂ ਹਾਂ ਕਿ ਨਹੀਂ ਹਾਂ, ਲੇਕਿਨ ਚਲੋ ਜਿਵੇਂ ਵੀ ਹੈ, ਮੇਰਾ ਹੁਣ ਆਹੀ ਨੀਤੀ ਹੈ, ਮੇਰੇ ਨਾਲ ਆਹੀ ਹੋ ਰਿਹਾ ਹੈ। ਹੁਣ ਦਲੇਰ ਕਹਿੰਦਾ ਹੈ ਵੀ ਜੇਕਰ ਤੂੰ ਖੁਸ਼ ਨਹੀਂ ਹੈ ਤਾਂ ਕਿਉਂ ਕਰਾ ਰਹੀ ਹੈ ਵਿਆਹ? ਤੇਰੇ ਨਾਲ ਕੀ ਧੱਕਾ ਹੋਇਆ ਹੈ, ਦੱਸ ਤਾਂ ਸਹੀ ਮੈਨੂੰ। ਹੁਣ ਜਦੋਂ ਗੱਲਾਂ ਕਰ ਰਹੇ ਹਨ ਤਾਂ ਕੋਲ ਖੜਾ, ਇੰਨੇ ਦੇ ਵਿੱਚ ਕੋਲ ਖੜਾ ਜਿਹੜਾ ਲਾੜਾ ਹੈ ਉਹ ਵੀ ਘੂਰਦਾ ਹੈ ਵੀ ਆਹ ਸਭ ਕੀ ਹੋ ਰਿਹਾ ਹੈ, ਸਿਮਰਨ ਜੋਗੀ ਦੇ ਨਾਲ ਗੱਲਾਂ ਕਿਉਂ ਮਾਰ ਰਹੀ ਹੈ? ਇੱਕਦਮ ਆਪਣੀ ਜਗ੍ਹਾ ਤੋਂ ਖੜਾ ਹੋ ਜਾਂਦਾ ਹੈ, ਕਿਉਂਕਿ ਉਹ ਗੁੰਡਾ ਹੈ ਅਤੇ ਸਾਰੇ ਉਸ ਤੋਂ ਡਰਦੇ ਹਨ। ਇੱਕਦਮ ਭਾਰੀ ਆਵਾਜ਼ ਦੇ ਵਿੱਚ ਕਹਿੰਦਾ ਹੈ, ਕੌਣ ਹੈ ਤੂੰ ਜੋਗੀ ਦੇ ਭੇਸ ਦੇ ਵਿੱਚ ਅਤੇ ਇੱਥੇ ਕੀ ਲੈਣ ਆਇਆ ਹੈ? ਤੂੰ ਪੱਕਾ ਜੋਗੀ ਨਹੀਂ ਲੱਗ ਰਿਹਾ, ਇੰਨਾ ਹੱਟਾ ਕੱਟਾ ਜੋਗੀ ਨਹੀਂ ਹੋ ਸਕਦਾ, ਤੂੰ ਦੱਸ ਤਾਂ ਸਹੀ ਕੌਣ ਹੈ? ਹੁਣ ਕੋਲ ਖੜਾ ਜਿਹੜਾ ਹੁਣ ਦਲੇਰ ਸਿੰਘ ਇੱਕਦਮ ਬੋਲਦਾ ਹੈ, ਨਹੀਂ ਸਾਹਿਬ, ਮੈਂ ਤਾਂ ਜੋਗੀ ਹਾਂ, ਮੈਂ ਬਸ ਕੁਦਰਤੀ ਮੇਰਾ ਸਰੀਰ ਇਹੋ ਜਿਹਾ ਹੈ, ਤੁਸੀਂ ਯਕੀਨ ਕਰੋ ਮੈਂ ਤਾਂ ਇੱਥੇ ਐਵੇਂ ਰੋਟੀ ਪਾਣੀ ਛਕਣ ਆਇਆ ਸੀ, ਵਿਆਹ ਚੱਲ ਰਿਹਾ ਸੀ, ਮੈਂ ਐਸੇ ਵਿਆਹਾਂ ਦੇ ਵਿੱਚ ਅਕਸਰ ਚਲਿਆ ਜਾਂਦਾ ਹਾਂ, ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਤਾਂ ਬਸ ਇੱਥੇ ਐਵੇਂ ਆਟਾ ਵਗੈਰਾ ਲੈਣ ਆਇਆ ਸੀ। ਜੇਕਰ ਤੁਹਾਡੇ ਕੋਲ ਕੁਝ ਮਾਇਆ ਹੈ, ਇੰਨਾ ਸ਼ੁਭ ਦਿਹਾੜਾ ਹੈ, ਮੈਨੂੰ ਕੁਝ ਦੇ ਦੇਵੋ, ਮੈਂ ਮਾਇਆ ਲੈ ਕੇ ਚਲਾ ਜਾਵਾਂਗਾ। ਹੁਣ ਲਾੜਾ ਜਿਹੜਾ ਹੈ ਨਾਲ ਦਿਆਂ ਨੂੰ ਇਸ਼ਾਰਾ ਕਰਦਾ ਹੈ, ਜਿਹੜੇ ਨਾਲ ਦੇ ਹਨ ਗੁੰਡੇ, ਉਹ ਵੀ ਥੋੜੇ ਬਹੁਤੇ ਪੈਸੇ ਲੈ ਕੇ ਉਸ ਜੋਗੀ ਨੂੰ ਦੇ ਦਿੰਦੇ ਹਨ ਅਤੇ ਜਾਣ ਲਈ ਕਹਿੰਦੇ ਹਨ। ਲੇਕਿਨ ਜੋਗੀ ਜਿਹੜਾ ਕਹਿੰਦਾ ਹੈ, ਮੈਨੂੰ ਹਾਲੇ ਭੁੱਖ ਹੋਰ ਲੱਗੀ ਹੈ, ਮੈਂ ਇੱਥੋਂ ਕੁਝ ਖਾ ਪੀ ਕੇ ਜਾਵਾਂਗਾ। ਸਾਰੇ ਕਹਿੰਦੇ ਹਨ, ਕੋਈ ਗੱਲ ਨਹੀਂ ਜੋਗੀ ਜੀ, ਤੁਸੀਂ ਐਂ ਕਰੋ, ਆਰਾਮ ਨਾਲ ਲੰਗਰ ਪਾਣੀ ਛਕ ਕੇ ਉਸ ਤੋਂ ਬਾਅਦ ਚਲੇ ਜਾਇਓ, ਤੁਹਾਡੇ ਲਈ ਹੈ, ਜੇਕਰ ਥੋੜੇ ਬਹੁਤੇ ਧਰਮਾਤਮਾ ਇੱਥੋਂ ਖਾ ਜਾਣਗੇ ਤਾਂ ਕੀ ਫਰਕ ਪੈਂਦਾ ਹੈ। ਹਾਂਜੀ, ਜੋਗੀ ਜਿਹੜਾ ਹੈ ਸਾਈਡ ਤੇ ਚਲਾ ਜਾਂਦਾ ਹੈ, ਲੇਕਿਨ ਸਿਮਰਨ ਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ। ਸਿਮਰਨ ਅੱਗੋਂ ਨਾ ਦੇ ਵਿੱਚ ਸਿਰ ਹਿਲਾ ਦਿੰਦੀ ਹੈ। ਹੁਣ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਗੱਲ ਕੀ ਹੋਈ ਹੈ। ਤਾਂ ਉੱਥੋਂ ਦੇ ਇੱਕ ਪਿੰਡ ਵਾਲੇ ਨੂੰ ਸਾਈਡ ਤੇ ਲਿਜਾ ਕੇ ਪੁੱਛਦਾ ਹੈ, ਹਾਂ ਇੱਥੇ ਕੀ ਕਹਾਣੀ ਹੋ ਰਹੀ ਹੈ? ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ, ਕੁੜੀ ਖੁਸ਼ ਨਹੀਂ ਲੱਗ ਰਹੀ ਹੈ ਅਤੇ ਜਿਹੜਾ ਲਾੜਾ ਹੈ ਉਹ ਵੀ ਉਮਰ ਦੇ ਵਿੱਚ ਕਾਫੀ ਵੱਡਾ ਹੈ। ਪਤਾ ਨਹੀਂ ਕੀ ਮਜਬੂਰੀ ਰਹੀ ਹੋਵੇਗੀ ਕੁੜੀ ਦੀ ਜਿਹੜੀ ਕਿ ਵਿਚਾਰੀ ਇਸ ਨਾਲ ਸ਼ਾਦੀ ਕਰ ਰਹੀ ਹੈ। ਹੁਣ ਪਿੰਡ ਵਾਲਾ ਬੋਲਦਾ ਹੈ ਵੀ ਦੇਖ, ਅੱਗੇ ਤਾਂ ਕਿਸੇ ਨੂੰ ਦੱਸੀ ਨਾ ਵੀ ਮੈਂ ਦੱਸਿਆ ਹੈ ਤੈਨੂੰ, ਲੇਕਿਨ ਮੈਂ ਤੈਨੂੰ ਸੱਚ ਦੱਸ ਦਿੰਦਾ ਹਾਂ, ਤੇਰੇ ਤੋਂ ਲੁਕਾਉਣ ਲਈ ਹੈ ਕੀ? ਵੈਸੇ ਵੀ ਜੇਕਰ ਤੂੰ ਸੱਚਮੁੱਚ ਜਾਣਨਾ ਚਾਹੁੰਦਾ ਹੀ ਹੈ, ਤੈਨੂੰ ਸ਼ੱਕ ਤਾਂ ਹੋ ਹੀ ਗਿਆ, ਕਿਉਂਕਿ ਕੁੜੀ ਦੇ ਮੂੰਹ ਤੋਂ ਸਾਫ਼ ਨਜ਼ਰ ਆ ਰਿਹਾ ਹੈ। ਇਹ ਦਰਅਸਲ ਗੱਲ ਇਹ ਹੋਈ ਸੀ ਵੀ ਜਿਹੜੀ ਇਹ ਕੁੜੀ ਸੀ ਨਾ, ਇਸ ਦੀ ਵਿਚਾਰੇ ਦੀ ਮਾਤਾ ਜਿਹੜੀ ਹੈ ਬਹੁਤ ਬਿਮਾਰ ਹੋ ਜਾਂਦੀ ਹੈ। ਇਸ ਕੁੜੀ ਦਾ ਪਹਿਲਾਂ ਵਾਲਾ ਪਤੀ ਜਿਹੜਾ ਹੈ ਉਹ SP ਹੈ, ਤੋਂ ਰੁੱਸ ਕੇ ਇਹ ਆਪਣੇ ਘਰ ਆ ਗਈ ਹੈ, ਲੇਕਿਨ ਉਸ ਦੇ ਨਾਲ ਗੱਲਬਾਤ ਨਹੀਂ ਕਰਨੀ ਚਾਹੁੰਦੀ ਅਤੇ ਉਸ ਤੋਂ ਪੈਸੇ ਉਧਾਰੇ ਲੈਣ ਤੋਂ ਇਹ ਡਰਦੀ ਸੀ। ਉਸ ਨਾਲ ਫੋਨ ਤੇ ਵੀ ਨਹੀਂ ਗੱਲ ਕਰੀ ਵੀ ਕਿਤੇ ਅਹਿਸਾਨ ਥੱਲੇ ਦਬ ਨਾ ਜਾਵੇ। ਲੇਕਿਨ ਇੰਨੇ ਦੇ ਵਿੱਚ ਜਿਹੜਾ ਇਹ ਲਾੜਾ ਬੈਠਾ ਹੈ ਨਾ, ਇਹ ਇੱਥੋਂ ਦਾ ਵੱਡਾ ਸਰਦਾਰ ਹੈ ਅਤੇ ਇਸਨੇ ਕਿਹਾ ਵੀ ਮੈਂ ਤੇਰੀ ਮਦਦ ਕਰਾਂਗਾ, ਲੇਕਿਨ ਬਦਲੇ ਦੇ ਵਿੱਚ ਮੇਰੀ ਇੱਕ ਗੱਲ ਮੰਨਣੀ ਪਵੇਗੀ। ਉਦੋਂ ਤਾਂ ਚੰਗਾ ਮਾਨਸ ਬਣ ਕੇ ਇਸ ਤੋਂ ਵਾਅਦਾ ਲੈ ਲਿਆ, ਲੇਕਿਨ ਬਾਅਦ ਦੇ ਵਿੱਚ ਇਸ ਨੂੰ ਬਹੁਤ ਡਰਾਇਆ ਧਮਕਾਇਆ ਅਤੇ ਆਪਣੇ ਨਾਲ ਵਿਆਹ ਕਰਨ ਲਈ ਮਜਬੂਰ ਕਰਿਆ। ਹੁਣ ਇਹ ਵਿਚਾਰੀ ਬਹੁਤ ਮਜਬੂਰ ਹੈ। ਇਸ ਦੀ ਜਿਹੜੀ ਮਾਤਾ ਹੈ ਉਹ ਵੀ ਇੱਕ ਹਸਪੀਟਲ ਦੇ ਵਿੱਚ ਭਰਤੀ ਹੈ, ਜਿੱਥੇ ਇਸ ਗੁੰਡੇ ਦੇ ਬੰਦੇ ਬੈਠੇ ਹਨ ਅਤੇ ਉਸ ਦੀ ਸ਼ਾਇਦ ਗਰਦਨ ਦੇ ਉੱਪਰ ਇਹਨਾਂ ਨੇ ਚਾਕੂ ਰੱਖ ਰੱਖਿਆ ਹੋਣਾ ਵੀ ਜੇਕਰ ਕੁੜੀ ਵਿਆਹ ਤੋਂ ਮੁੱਕਰਦੀ ਹੈ ਤਾਂ ਮਾਤਾ ਦਾ ਕਤਲ ਇਹ ਕਰ ਦੇਣਗੇ ਅਤੇ ਇਹ ਕੁੜੀ ਵਿਚਾਰੀ ਜਿਹੜੀ ਹੈ ਮਾਤਾ ਨੂੰ ਬਚਾਉਣ ਦੇ ਲਈ ਇਹ ਵਿਆਹ ਕਰ ਰਹੀ ਹੈ। SP ਜਿਵੇਂ ਹੀ ਇਹ ਸੁਣਦਾ ਹੈ ਹੈਰਾਨ ਰਹਿ ਜਾਂਦਾ ਹੈ, ਇੱਕਦਮ ਉਸ ਦਾ ਖੂਨ ਖੌਲ ਜਾਂਦਾ ਹੈ ਵੀ ਇਹ ਸਭ ਇਸ ਨਾਲ ਹੋ ਰਿਹਾ ਹੈ ਅਤੇ ਮੈਨੂੰ ਇਸ ਨੇ ਦੱਸਿਆ ਵੀ ਨਹੀਂ। ਜੇਕਰ ਇੱਕ ਵਾਰ ਮੈਨੂੰ ਇਹ ਦੱਸ ਦਿੰਦੀ ਤਾਂ ਮੈਂ ਤੁਰੰਤ ਇੱਥੇ ਆ ਜਾਣਾ ਸੀ। ਆਖਰ ਫਿਰ ਕੀ ਹੋਇਆ ਵੀ ਜੇਕਰ ਮੈਂ ਬਿਜੀ ਸੀ ਅਤੇ ਮੈਂ ਇਸ ਦੇ ਨਾਲ ਸਮਾਂ ਨਹੀਂ ਬਿਤਾ ਪਾਇਆ, ਲੇਕਿਨ ਇਸ ਦਾ ਮਤਲਬ ਇਹ ਥੋੜੀ ਹੈ ਵੀ ਮੈਂ ਇਸ ਦੇ ਲਈ ਬਿਲਕੁਲ ਮਰ ਚੁੱਕਿਆ ਹਾਂ, ਮੈਂ ਹਾਲੇ ਵੀ ਹਾਂ। ਚਲੋ ਜੀ, ਮਨ ਹੀ ਮਨ ਉਸਨੇ ਪ੍ਰਣ ਕਰ ਲਿਆ ਵੀ ਅੱਜ ਇਹ ਵਿਆਹ ਉਹ ਨਹੀਂ ਹੋਣ ਦੇਵੇਗਾ। ਇੰਨੇ ਦੇ ਵਿੱਚ ਬਾਰਿਸ਼ ਹੋਰ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਹੁਣ ਪੰਡਤ ਕਹਿ ਦਿੰਦਾ ਹੈ ਵੀ ਇੰਨੀ ਬਾਰਿਸ਼ ਦੇ ਵਿੱਚ ਅੱਗ ਬਾਲਣੀ ਬਹੁਤ ਮੁਸ਼ਕਲ ਹੈ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਚਲੋ ਆਪਾਂ ਵਿਆਹ ਜਿਹੜਾ ਹੈ ਉਹ ਥੋੜਾ ਰੁਕ ਕੇ ਜਦੋਂ ਬਾਰਿਸ਼ ਥੋੜੀ ਹੋਰ ਜ਼ਿਆਦਾ ਘੱਟ ਹੋ ਜਾਵੇਗੀ ਉਦੋਂ ਕਰ ਲਾਂਗੇ। ਪੰਡਤ ਜਿਹੜਾ ਹੈ ਲਾੜੇ ਨੂੰ ਕਹਿ ਦਿੰਦਾ ਹੈ ਵੀ ਤੁਸੀਂ ਕੋਈ ਗੱਲ ਨਹੀਂ, ਸਾਈਡ ਤੇ ਚਲੇ ਜਾਵੋ। ਲਾੜੀ ਜਿਹੜੀ ਹੈ ਉੱਥੇ ਬੈਠੀ ਰਹਿੰਦੀ ਹੈ ਅਤੇ ਉਸ ਮੀਂਹ ਦੇ ਵਿੱਚ ਹਲਕੀ ਹਲਕੀ ਭਿੱਜਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜੋਗੀ ਜਿਹੜਾ ਹੈ ਆਪ ਤਾਂ ਉੱਥੇ ਨਹੀਂ ਜਾਂਦਾ, ਲੇਕਿਨ ਆਪਣੇ ਨਾਲ ਦੇ ਇੱਕ ਸਾਥੀ ਨੂੰ ਬੁਲਾ ਕੇ ਸਿਮਰਨ ਤੱਕ ਆਪਣਾ ਮੈਸੇਜ ਪਹੁੰਚਾ ਦਿੰਦਾ ਹੈ ਵੀ ਮੈਨੂੰ ਸਭ ਕੁਝ ਪਤਾ ਲੱਗ ਗਿਆ ਹੈ, ਮੈਂ ਤੇਰੀ ਮਾਤਾ ਨੂੰ ਕੁਝ ਨਹੀਂ ਹੋਣ ਦਿਆਂਗਾ ਅਤੇ ਮੈਂ ਜਿਹੜਾ ਹੈ ਤੇਰੀ ਮਾਤਾ ਨੂੰ ਜ਼ਰੂਰ ਬਚਾ ਲਿਆਂਗਾ। ਹੁਣ ਜਦੋਂ ਸਿਮਰਨ ਨੂੰ ਇੰਨੀ ਗੱਲ ਸੁਣਦੀ ਹੈ, ਇੰਨੀ ਗੱਲ ਉਸ ਨੂੰ ਪਤਾ ਲੱਗਦੀ ਹੈ ਅਤੇ ਉਹ ਵੀ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਤਿਆਰ ਹੋਣ ਦਾ ਇਸ਼ਾਰਾ ਕਰ ਦਿੰਦੀ ਹੈ ਵੀ ਕੋਈ ਗੱਲ ਨਹੀਂ, ਜੇਕਰ ਤੁਸੀਂ ਮੇਰੀ ਮਾਤਾ ਨੂੰ ਬਚਾ ਸਕਦੇ ਹੋ ਤਾਂ ਮੈਂ ਤਿਆਰ ਹਾਂ, ਮੈਂ ਇਹ ਵਿਆਹ ਤਾਂ ਵੈਸੇ ਵੀ ਨਹੀਂ ਕਰਾਉਣਾ ਚਾਹੁੰਦੀ। ਹੁਣ ਜਿਹੜਾ SP ਹੈ ਜੋਗੀ, ਉਹ ਨਜ਼ਦੀਕ ਆਂਦਾ ਹੈ ਅਤੇ ਸਿਮਰਨ ਦਾ ਹੱਥ ਫੜ ਕੇ ਸਿੱਧਾ ਉਸ ਨੂੰ ਖੜੀ ਕਰ ਲੈਂਦਾ ਹੈ, ਕਿਉਂਕਿ ਪਹਿਲਾਂ ਉਹ ਕਨਫਰਮ ਕਰਨਾ ਚਾਹੁੰਦਾ ਸੀ ਵੀ ਸਿਮਰਨ ਸੱਚਮੁੱਚ ਤਿਆਰ ਹੈ ਵੀ ਜਾਂ ਨਹੀਂ। ਨਹੀਂ ਤਾਂ ਫਿਰ ਉਹ ਜੇਕਰ ਧੱਕਾ ਕਰੇਗਾ ਤਾਂ ਬਾਅਦ ਦੇ ਵਿੱਚ ਸਿਮਰਨ ਨੇ ਮੁੱਕਰ ਜਾਣਾ ਹੈ ਅਤੇ ਉਸ ਦੀ ਬਦਨਾਮੀ ਜਿਹੜੀ ਹੈ ਸਾਰੇ ਪਿੰਡ ਦੇ ਵਿੱਚ ਹੋਣੀ ਹੈ ਵੀ ਧੱਕੇ ਨਾਲ ਕੁੜੀ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਇਸ ਦਾ SP ਦਾ ਈਗੋ ਹਰਟ ਹੋ ਰਿਹਾ ਹੈ। ਚਲੋ ਜੀ, ਹੁਣ SP ਨੂੰ ਕੁੜੀ ਦੀ ਸਹਿਮਤੀ ਮਿਲ ਗਈ ਹੈ ਅਤੇ ਉਹ ਇੱਕਦਮ ਹੱਥ ਜਿਹੜਾ ਹੈ ਕੁੜੀ ਦਾ ਫੜ ਕੇ ਲਿਜਾਣ ਲੱਗ ਜਾਂਦਾ ਹੈ। ਇੰਨੇ ਦੇ ਵਿੱਚ ਲਾੜਾ ਜਿਹੜਾ ਹੈ ਆਪਣੇ ਗੁੰਡਿਆਂ ਦੇ ਨਾਲ ਉੱਥੇ ਆ ਜਾਂਦਾ ਹੈ ਅਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਹੈ ਵੀ ਜੋਗੀਆ, ਇਸ ਦਾ ਹੱਥ ਛੱਡ ਦੇ, ਦੇਖ ਬਹੁਤ ਬੁਰੀ ਗੱਲ ਹੈ, ਜੇਕਰ ਹੁਣ ਤੂੰ 1 ਮਿੰਟ ਦੇ ਵਿੱਚ ਇਸ ਨੂੰ ਵਾਪਸ ਉੱਥੇ ਨਾ ਛੱਡ ਕੇ ਆਇਆ ਤਾਂ ਦੇਖ ਲੈ ਤੈਨੂੰ ਛਾਣਨੀ ਬਣਾ ਦਿਆਂਗੇ। ਮੈਂ ਬਹੁਤ ਕਤਲ ਕਰੇ ਹਨ, ਮੈਂ ਚਿੱਟੇ ਦਾ ਇੱਕ ਤਾਂ ਬਹੁਤ ਵੱਡਾ ਵਪਾਰੀ ਹਾਂ, ਪੈਸਾ ਮੇਰੇ ਕੋਲ ਬੇਸ਼ੁਮਾਰ ਹੈ, ਪੁਲਿਸ ਵਾਲੇ ਵੀ ਮੇਰੇ ਖਿਲਾਫ ਕੇਸ ਕਰਨ ਤੋਂ ਡਰਦੇ ਹਨ, ਪੁਲਿਸ ਵਾਲੇ ਮੈਂ ਜੇਬ 'ਚ ਰੱਖਦਾ ਹਾਂ, ਸਰਕਾਰ ਮੇਰੀ ਜੇਬ ਦੇ ਵਿੱਚ ਹੈ। ਦੇਖ ਲੈ ਤੂੰ ਮੈਨੂੰ ਜਾਣਦਾ ਨਹੀਂ, ਮੈਂ ਚਾਹੁੰਦਾ ਨਹੀਂ ਹਾਂ ਵੀ ਅੱਜ ਇਸ ਪਵਿੱਤਰ ਦਿਹਾੜੇ ਤੇ ਮੈਂ ਕਿਸੇ ਦਾ ਕਤਲ ਕਰਾਂ, ਉਹ ਵੀ ਕਿਸੇ ਸਾਧੂ ਦਾ। ਦੇਖ ਮੈਂ ਤੈਨੂੰ ਤਾਂ ਛੱਡ ਰਿਹਾ ਹਾਂ, ਤੂੰ ਸਾਧੂ ਹੈ ਅਤੇ ਇਸ ਨੂੰ ਇੱਥੇ ਹੀ ਛੱਡ ਦੇ ਕੁੜੀ ਨੂੰ, ਨਹੀਂ ਤਾਂ ਬਹੁਤ ਮਾੜਾ ਹਾਲ ਹੋਵੇਗਾ। SP ਜਿਹੜਾ ਹੈ ਆਪਣੀ ਡੱਬ ਦੇ ਵਿੱਚੋਂ ਬੰਦੂਕ ਕੱਢ ਕੇ ਸਿੱਧਾ ਹਵਾ 'ਚ ਫਾਇਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ, ਮੈਂ ਵੀ ਕੋਈ ਸਾਧੂ ਨਹੀਂ ਹਾਂ, ਫਿਰ ਆ ਜਾ, ਜੇਕਰ ਇੰਨਾ ਹੀ ਤੇਰੇ ਦੇ ਵਿੱਚ ਮਰਦਾਨਗੀ ਹੈ ਤਾਂ ਆ ਜਾ, ਦੋ ਦੋ ਹੱਥ ਕਰ ਲਈਏ, ਰੱਖ ਬੰਦੂਕਾਂ ਨੂੰ ਸਾਈਡ ਤੇ, ਬੰਦਿਆਂ ਨੂੰ ਪਾਸੇ ਕਰ ਦੇ। ਜੇਕਰ ਸੱਚਮੁੱਚ ਤੂੰ ਬੰਦੇ ਦਾ ਪੁੱਤ ਹੈ, ਜੇਕਰ ਮਾਂ ਦਾ ਦੁੱਧ ਪੀਆ ਹੈ ਤਾਂ ਆ ਜਾ ਫਿਰ ਦੋ ਦੋ ਹੱਥ ਕਰ ਲੈ, ਦੇਖ ਤੇਰਾ ਵਾਹ ਕਿਸ ਨਾਲ ਪਿਆ ਹੈ। ਹੁਣ ਸਾਰੇ ਆਸ-ਪਾਸ ਦੇ ਸਮਝ ਗਏ ਹਨ ਵੀ ਇਹ ਮੁੰਡਾ ਕੋਈ ਹੋਰ ਨਹੀਂ ਹੈ, ਇਹ ਤਾਂ ਆਪਣਾ ਹੀ ਦਲੇਰ ਸਿੰਘ ਹੈ। ਦਲੇਰ ਸਿੰਘ ਆਪਣੀ ਚਿੱਟੀ ਦਾੜ੍ਹੀ ਵਾਲਾ ਜਿਹੜਾ ਸਾਈਡ ਤੇ ਕਰ ਦਿੰਦਾ ਹੈ। ਹੁਣ ਉਸ ਦੀ ਕਾਲੀ ਦਾੜ੍ਹੀ ਜਿਹੜੀ ਹੈ ਉਹ ਪ੍ਰਕਾਸ਼ ਦੇ ਵਿੱਚ ਹੈ, ਸਾਰੇ ਜਣੇ ਉਸ ਨੂੰ ਪਛਾਣ ਗਏ ਹਨ। ਦਲੇਰ ਸਿੰਘ ਆਪਣੀ ਚਿੱਟੀ ਦਾੜ੍ਹੀ ਜਿਹੜੀ ਹੈ ਲਾਹ ਕੇ ਪਾਸੇ ਰੱਖ ਦਿੰਦਾ ਹੈ। ਹੁਣ ਸਾਰੇ ਜਣੇ ਉਸ ਦਾ ਅਸਲੀ ਚਿਹਰਾ ਦੇਖ ਚੁੱਕੇ ਹਨ। ਪਿੰਡ ਵਾਲੇ ਜਿਹੜੇ ਪਾਸੇ ਹੋ ਗਏ ਹਨ, ਗੁੰਡਿਆਂ ਦੇ ਵਿੱਚੋਂ ਵੀ ਅੱਧੇ ਜਿਹੜੇ ਹੈ ਪਿੱਛੇ ਮੁੜ ਗਏ ਹਨ ਵੀ SP ਇੱਥੇ ਖੜਾ ਹੈ, ਜੇਕਰ ਮਾੜੀ ਮੋਟੀ ਊਚ ਨੀਚ ਹੋਈ ਤਾਂ ਇਸ ਸਰਦਾਰ ਦਾ ਕੁਝ ਨਹੀਂ ਵਿਗੜਨਾ, ਇਸ ਨੇ ਤਾਂ 2 ਦਿਨਾਂ ਦੇ ਵਿੱਚ ਬਰੀ ਹੋ ਜਾਣਾ ਹੈ, ਸਾਡੀ ਸਾਰੀ ਉਮਰ ਜੇਲ੍ਹ ਦੇ ਵਿੱਚ ਲੰਘ ਜਾਣੀ ਹੈ। ਹਾਂਜੀ, ਉੱਥੋਂ ਉਸ ਦਾ ਸਾਥ ਛੱਡ ਕੇ ਭੱਜ ਗਏ ਹਨ। ਇੰਨੇ ਦੇ ਵਿੱਚ ਹਵਾ ਦਾ ਫਾਇਰ ਸੁਣ ਕੇ ਜਿਹੜੀ ਦੂਰ ਖੜਾ ਇੰਸਪੈਕਟਰ ਹੈ ਉਹ ਫੋਰਸ ਲੈ ਕੇ ਉਸ ਜਗ੍ਹਾ ਨੂੰ ਘੇਰਾ ਪਾ ਲੈਂਦਾ ਹੈ ਅਤੇ ਮਾਈਕ ਦੇ ਵਿੱਚ ਜ਼ੋਰ-ਜ਼ੋਰ ਦੀ ਬੋਲਣ ਲੱਗ ਜਾਂਦੇ ਹਨ ਵੀ ਜੇਕਰ ਕੋਈ ਇੱਕ ਕਦਮ ਵੀ SP ਸਾਹਿਬ ਵੱਲ ਵਧਾਉਂਦਾ ਹੈ ਤਾਂ ਦੇਖ ਲਿਓ ਫਿਰ ਹਾਲ ਬਹੁਤ ਬੁਰਾ ਹੋਵੇਗਾ। ਹੁਣ ਜਿਹੜਾ ਲਾੜਾ ਹੈ ਉਹ ਵੀ ਸਾਰੀ ਸਿਚੁਏਸ਼ਨ ਨੂੰ ਸਮਝ ਚੁੱਕਿਆ ਹੈ ਵੀ ਇਹ ਕੁੜੀ ਜਿਹੜੀ ਹੈ SP ਸਾਹਿਬ ਨੂੰ ਦੁਬਾਰਾ ਬੁਲਾ ਲਈ ਹੈ। ਹੁਣ ਕੁੜੀ ਨੂੰ ਧਮਕਾਉਂਦਾ ਹੈ, ਦੇਖ ਤੇਰੀ ਮਾਂ ਦੀ ਗਰਦਨ ਮੇਰੇ ਹੱਥ ਦੇ ਵਿੱਚ ਹੈ, ਜੇਕਰ ਤੂੰ ਆਪਣੇ ਆਪ ਮਰਜ਼ੀ ਦੇ ਨਾਲ ਇੱਧਰ ਨਾ ਆਈ ਤਾਂ ਫਿਰ ਜਿਹੜੇ ਉਹ ਦੋ ਬੰਦੇ ਉੱਥੇ ਬਿਠਾ ਰੱਖੇ ਹਨ ਉਹ ਮਿੰਟ ਦੇ ਵਿੱਚ ਤੇਰੀ ਮਾਂ ਦੀ ਗਰਦਨ ਮਰੋੜ ਦੇਣਗੇ ਅਤੇ ਤੂੰ ਸਾਰੀ ਉਮਰ ਬਾਅਦ ਦੇ ਵਿੱਚ ਬਿਲਕਦੀ ਰਹੀ, ਰੋਂਦੀ ਰਹੀ, ਤੇਰੀ ਮਾਤਾ ਜਿਹੜੀ ਹੈ ਪੁੱਠੀ ਨਹੀਂ ਆਣੀ। ਹੁਣ ਜਿਹੜੀ ਸਿਮਰਨ ਹੈ ਆਪਣਾ ਹੱਥ ਛੁਡਾ ਕੇ ਲਾੜੇ ਦੇ ਵੱਲ ਜਾਣ ਦੀ ਹੁਣ ਜਿਹੜੀ ਸਿਮਰਨ ਹੈ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਹੀ ਕਰ ਰਹੀ ਸੀ। ਇੰਨੇ ਦੇ ਵਿੱਚ SP ਜਿਹੜਾ ਦਲੇਰ ਹੈ ਇਸ਼ਾਰਾ ਕਰ ਦਿੰਦਾ ਹੈ ਵੀ ਤੇਰੀ ਮਾਤਾ ਨੂੰ ਕੁਝ ਨਹੀਂ ਹੋਣ ਦਿਆਂਗੇ, ਮੈਂ ਇੱਥੇ ਜੈਮਰ ਲਗਾ ਦਿੱਤੇ ਹਨ, ਇਹਨਾਂ ਦੇ ਫੋਨ ਕੰਮ ਨਹੀਂ ਕਰਨੇ ਅਤੇ ਜੇਕਰ ਉਹਨਾਂ ਬੰਦਿਆਂ ਨੂੰ ਇਹਨਾਂ ਦੀ ਘੰਟੀ ਨਾ ਪਹੁੰਚੀ ਤਾਂ ਕਿਵੇਂ ਤੇਰੀ ਮਾਤਾ ਨੂੰ ਕੁਝ ਕਰਨਗੇ? ਅਤੇ ਉੱਥੇ ਮੈਂ ਆਪਣੇ ਪੁਲਿਸ ਵਾਲੇ ਭੇਜ ਦਿੱਤੇ ਹਨ, ਹਸਪਤਾਲ ਦੇ ਵਿੱਚ 5 ਤੋਂ 10 ਮਿੰਟਾਂ ਦੇ ਵਿੱਚ ਪਹੁੰਚ ਜਾਣਗੇ, ਤੇਰੀ ਮਾਤਾ ਨੂੰ ਛੁਡਾ ਲੈਣਗੇ। ਬਾਕੀ ਇਹਨਾਂ ਦੇ ਵਿੱਚ ਇੰਨਾ ਜਿਗਰਾ ਨਹੀਂ ਵੀ ਤੇਰੀ ਮਾਤਾ ਨੂੰ ਕੁਝ ਕਰ ਦੇਣ। SP ਤੇਰੇ ਨਾਲ ਖੜਾ ਹੈ, ਕੋਈ ਛੋਟੀ ਮੋਟੀ ਗੱਲ ਥੋੜੀ ਹੈ। ਸਾਰੇ ਦਾ ਸਾਰਾ ਪਿੰਡ ਮੈਂ ਅੰਦਰ ਕਰ ਦਿਆਂਗਾ ਅਤੇ ਇਸ ਅਖੌਤੀ ਸਰਦਾਰ ਦੇ ਮੈਂ ਚੌਂਠੇ ਚਕਾ ਦਿਆਂਗਾ ਜੇਕਰ ਇਹਨੇ ਕੁਝ ਵੀ ਕੀਤਾ। ਹਾਂਜੀ, ਹੁਣ ਜਿਹੜਾ ਸਾਰਾ ਕੁਝ ਇੱਕਦਮ ਰੁਕ ਜਾਂਦਾ ਹੈ। ਇੰਨੇ ਦੇ ਵਿੱਚ ਫੋਨ ਲਗਾਉਣ ਦੀ ਕੋਸ਼ਿਸ਼ ਕਰਦਾ ਹੈ ਲਾੜਾ, ਲੇਕਿਨ ਫੋਨ ਜਿਹੜਾ ਹੈ ਕਿਉਂਕਿ ਜੈਮਰ ਜਿਹੜੇ ਹੈ ਚਾਰੇ ਪਾਸੇ ਲੱਗੇ ਹਨ। ਹਾਂਜੀ, ਦਲੇਰ ਸਿੰਘ ਟੌਰ ਦੇ ਨਾਲ ਉੱਥੋਂ ਆਪਣੀ ਵਹੁਟੀ ਨੂੰ ਲੈ ਕੇ ਚਲਾ ਜਾਂਦਾ ਹੈ। ਸਿਮਰਨ ਵੀ ਉਸ ਦਾ ਧੰਨਵਾਦ ਕਰਦੀ ਹੈ ਵੀ ਐਨ ਮੌਕੇ ਤੁਸੀਂ ਮੈਨੂੰ ਬਚਾ ਲਿਆ ਹੈ। ਹੁਣ SP ਦੇ ਜਿਹੜੇ ਜੋਗੀ ਵਾਲੇ ਬਾਣਾ ਹੈ, ਉਸ ਦੇ ਵਿੱਚ ਕੈਮਰਾ ਲੱਗਿਆ ਹੈ, ਰਿਕਾਰਡਰ ਲੱਗਿਆ ਹੈ, ਸਾਰਾ ਕੁਝ ਉਸ ਦੇ ਵਿੱਚ ਕੈਦ ਹੋ ਗਿਆ ਹੈ ਵੀ ਕਿਵੇਂ ਚਿੱਟੇ ਵਾਲੀ ਗੱਲ ਨੂੰ ਕਬੂਲ ਕਰ ਰਿਹਾ ਹੈ ਅਤੇ ਕਤਲਾਂ ਵਾਲੀ ਗੱਲ ਨੂੰ ਕਬੂਲ ਕੀਤਾ ਹੈ। ਹਾਂਜੀ, ਅਗਲੇ ਹੀ ਦਿਨ ਪੁਲਿਸ ਦਾ ਵਾਰੰਟ ਲੈ ਕੇ SP ਜਿਹੜਾ ਹੈ ਉਸ ਨੂੰ ਅਰੈਸਟ ਕਰਨ ਦੇ ਲਈ ਆ ਜਾਂਦਾ ਹੈ ਅਤੇ ਉਸ ਨੂੰ ਅੰਦਰ ਕਰ ਲਿਆ ਜਾਂਦਾ ਹੈ। ਸਾਰੇ ਸਬੂਤ ਹੌਲੀ-ਹੌਲੀ ਛਾਪਾ ਮਾਰ ਕੇ ਉਸ ਦੀਆਂ ਕੋਠੀਆਂ ਦੇ ਵਿੱਚੋਂ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਹਨ। ਹਾਂਜੀ, ਉਸ ਦੀ ਜਿਹੜੀ ਜੀਪ ਹੈ ਉਸ ਦੇ ਵਿੱਚੋਂ 3.5 ਕਿਲੋ ਚਿੱਟਾ ਜਿਹੜਾ ਹੈ ਬਰਾਮਦ ਹੁੰਦਾ ਹੈ। ਇਸ ਦੇ ਆਧਾਰ ਤੇ ਜਿਹੜਾ ਉਹ ਲਾੜਾ ਹੈ ਉਸ ਦੇ ਖਿਲਾਫ ਵੱਡੇ ਕੇਸ ਦਰਜ ਕੀਤੇ ਜਾਂਦੇ ਹਨ। ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਕੱਟਣੀ ਪਵੇਗੀ ਅਤੇ ਕੋਈ ਵੀ ਲਿੰਕ, ਕੋਈ ਵੀ ਜਿਹੜਾ ਵੱਡਾ ਨੇਤਾ ਹੈ ਇੰਨੇ ਵੱਡੇ ਕੇਸ ਦੇ ਵਿੱਚ ਜਿੱਥੇ SP ਸਿੱਧਾ ਉਸ ਦੇ ਖਿਲਾਫ ਹੋਵੇ, ਉਸ ਦੇ ਵਿੱਚ ਹੱਥ ਪਾਉਣ ਤੋਂ ਡਰਦੇ ਹਨ। ਹਾਂਜੀ, ਇਸ ਤਰ੍ਹਾਂ ਸਿਮਰਨ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਜਾਂਦੀ ਹੈ। ਉਹ ਵੀ ਫਿਰ ਰੋਂਦੀ ਹੈ ਅਤੇ ਆਪਣੀ ਮਾਫੀ ਮੰਗਦੀ ਹੈ ਵੀ ਮੈਂ ਆਪਣੀ ਈਗੋ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਬਰਬਾਦ ਕਰਨ ਲੱਗੀ ਸਾਂ, ਤੂੰ ਮੇਰੀ ਜ਼ਿੰਦਗੀ ਬਚਾਈ ਹੈ ਅਤੇ ਸੱਚਮੁੱਚ ਮੇਰੀ ਗਲਤੀ ਸੀ ਵੀ ਮੈਂ ਤੇਰੇ ਤੋਂ ਐਵੇਂ ਬਿਨਾਂ ਗੱਲ ਤੋਂ ਨਾਰਾਜ਼ ਹੋ ਗਈ। ਇੰਨੀ ਵੱਡੀ ਤਾਂ ਗੱਲ ਨਹੀਂ ਸੀ ਜਿੰਨਾ ਮੈਂ ਬਣਾ ਦਿੱਤੀ, ਮੈਨੂੰ ਮਾਫ ਕਰ ਦੇ। ਦਲੇਰ ਸਿੰਘ ਕਹਿੰਦਾ ਹੈ ਗਲਤੀਆਂ ਕਿਸ ਤੋਂ ਨਹੀਂ ਹੁੰਦੀਆਂ, ਗਲਤੀਆਂ ਬੰਦਿਆਂ ਤੋਂ ਹੁੰਦੀਆਂ ਹੈ। ਚਲੋ ਜੀ, ਅੰਤ ਭਲਾ ਤਾਂ ਸਭ ਭਲਾ, ਹੁਣ ਆਪਣਾ ਸਭ ਕੁਝ ਠੀਕ ਹੈ, ਹੁਣ ਆਪਾਂ ਇੱਕ ਚੰਗੀ ਜ਼ਿੰਦਗੀ ਦੁਬਾਰਾ ਬਿਤਾਵਾਂਗੇ। ਦਲੇਰ ਸਿੰਘ ਆਪਣੀ ਪਤਨੀ ਨੂੰ ਲੈ ਕੇ ਆਪਣੇ ਸਰਕਾਰੀ ਕੁਆਟਰ ਦੇ ਵਿੱਚ ਚਲਾ ਜਾਂਦਾ ਹੈ, ਲੇਕਿਨ ਜਿਹੜਾ ਉਹ ਸਰਦਾਰ ਹੈ ਕਿਉਂਕਿ ਉਸ ਦੀ ਪਹੁੰਚ ਬਹੁਤ ਉੱਪਰ ਤੱਕ ਹੈ, ਸਾਰੀਆਂ ਆਪਣੀ ਜ਼ੋਰ ਲਗਾ ਦਿੰਦਾ ਹੈ, ਪੈਸਾ ਪਾਣੀ ਵਾਂਗ ਬਹਾਣ ਲੱਗ ਜਾਂਦਾ ਹੈ। SP ਦਾ ਜਿਹੜਾ ਤਬਾਦਲਾ ਹੈ ਉਹ ਕਰਵਾ ਦਿੰਦਾ ਹੈ। ਹੁਣ SP ਦੇ ਵੀ ਹੱਥ ਵੱਢੇ ਜਾਂਦੇ ਹਨ ਵੀ ਜਦੋਂ ਉਸ ਦਾ ਤਬਾਦਲਾ ਹੋ ਗਿਆ ਹੈ, ਕਿਉਂਕਿ ਆਪਣਾ ਸਿਸਟਮ ਜਿਹੜਾ ਹੈ ਉਹ ਵੀ ਇਹੋ ਜਿਹਾ ਹੈ। ਹੁਣ ਜਿਹੜਾ ਸਰਦਾਰ ਹੈ ਕਿਉਂਕਿ SP ਚਲਾ ਗਿਆ ਹੈ, ਉਹ ਵੀ ਬਾਹਰ ਆ ਜਾਂਦਾ ਹੈ ਅਤੇ ਹੁਣ MLA ਜਿਹੜਾ ਹੈ ਉਹ ਪ੍ਰਚਾਰ ਕਰਨ ਲੱਗ ਜਾਂਦਾ ਹੈ। ਅੰਤ ਦੇ ਵਿੱਚ ਕਿਉਂਕਿ ਲੋਕਾਂ ਨੇ ਉਸ ਦਾ ਸਾਥ ਨਹੀਂ ਦਿੱਤਾ, ਲੋਕਾਂ ਦੇ ਸਾਹਮਣੇ ਉਸ ਦਾ ਅਸਲੀ ਚਿਹਰਾ ਆ ਚੁੱਕਿਆ ਸੀ, MLA ਦੀ ਵੋਟਾਂ ਹਾਰ ਜਾਂਦਾ ਹੈ। ਇਸ ਤਰ੍ਹਾਂ ਸਿਮਰਨ ਦੀ ਜ਼ਿੰਦਗੀ ਬਣ ਜਾਂਦੀ ਹੈ। SP ਜਿਹੜਾ ਹੈ ਦੂਜੀ ਸ਼ਹਿਰ ਦੇ ਵਿੱਚ, ਦੂਜੀ ਸਟੇਟ ਦੇ ਵਿੱਚ ਜਾ ਕੇ ਆਪਣੀ ਡਿਊਟੀ ਉਸੇ ਤਰ੍ਹਾਂ ਕਰਨ ਲੱਗ ਜਾਂਦਾ ਹੈ ਜਿਵੇਂ ਉਹ ਪਹਿਲਾਂ ਕਰਿਆ ਕਰਦਾ ਸੀ। ਟਰਾਂਸਫਰ ਤੋਂ ਉਸ ਦਾ ਡਰ ਮਿਟ ਚੁੱਕਿਆ ਸੀ ਅਤੇ ਆਪਣੇ ਪਰਿਵਾਰ ਦੇ ਨਾਲ ਵਧੀਆ ਸਮਾਂ ਬਿਤਾਉਂਦਾ ਹੈ ਅਤੇ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਬਿਤਾਉਣ ਲੱਗ ਜਾਂਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਜੇਕਰ ਸੱਚਮੁੱਚ ਚੰਗੀ ਲੱਗੀ ਜਾਂ ਫਿਰ ਤੁਸੀਂ ਸੋਚਦੇ ਹੋ ਵੀ ਜੋ SP ਨਾਲ ਹੋਇਆ ਅੰਤ ਦੇ ਵਿੱਚ ਬਹੁਤ ਮਾੜਾ ਹੋਇਆ, ਆਪਣੇ ਸਿਸਟਮ ਦੇ ਵਿੱਚ ਇੱਕ ਖੋਟ ਹੈ, ਤਾਂ ਵੀ ਦੱਸੋ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।